ਹਾਂ ਭਈਆ, ਬੜਾ ਚੁੱਪ ਜਿਹਾ ਬੈਠਾ ਵਾਂ।
ਉਹ ਭਰਾਵਾ ਚੁੱਪ ਕਰਕੇ ਹੀ ਬਹਿਣਾ ਵਾ।
ਹਾਂ।
ਮੈਂ ਤੇਰੇ ਗਿਆ ਸੀ ਸਹੁਰੇ।
ਅੱਛਾ।
ਸਹੁਰੇ ਗਿਆ ਤੇ ਪਰ ਉਹ ਤੇ ਕਿਸੇ ਪਾਸੇ ਆਉਣ ਹੀ ਨਹੀਂ ਦੇ।
ਕੀ ਕਹਿੰਦੇ ਹੁਣ ਉਹ?
ਮੰਮੀ ਨਾਲ ਆਵਾਜ਼ ਮਾਰ ਲਾ, ਸਾਰਿਆਂ ਸਾਹਮਣੇ ਸਾਰਿਆਂ ਸਾਹਮਣੇ ਗੱਲ ਕਰ ਲੈਣਾ ਵਾ।
ਅੱਛਾ, ਮੰਮੀ, ਮੰਮੀ ਆਇਓ ਉਰੇ ਮਾੜਾ ਜਿਹਾ, ਗੱਲ ਸੁਣਿਓ।
ਆ ਗਈ ਵੇ ਭਰਾਵਾ, ਮੈਂ ਤੈਨੂੰ ਪੁੱਛਣ ਡਈ ਸੀ ਵੀ ਕੀ ਗੱਲ ਹੋਈ ਆ।
ਹਾਂ, ਬਹਿ ਜਾਓ, ਇੱਧਰ ਆਓ।
ਉਹ ਮੈਂ ਦੱਸਦਾ, ਬੈਠੋ।
ਚੱਲ ਸੀਮਾ, ਬਹਿ ਜਾ ਤੂੰ ਇੱਥੇ, ਬਹਿ ਜਾ ਵੀਰ ਕੋ।
ਆ ਜਾਓ, ਆ ਜਾਓ, ਬਹਿ ਜਾਓ।
ਆ ਜਾ।
ਇੱਥੇ ਬਹਿ ਪੈਣਾ।
ਬਹਿ ਜਾ, ਇੱਥੇ ਬਹਿ ਜਾ।
ਆਏ।
ਕੀ ਗੱਲ ਹੋ ਗਈ ਆ?
ਉਹਨੂੰ ਜੁੰਡਿਓ ਫੜ ਕੇ ਲੈ ਕੇ ਆਣਾ ਸੀ ਨਾਲ ਹੀ।
ਜੁੰਡਿਓ, ਉਹ ਸ਼ੁਕਰ ਕਰੋ ਮੇਰਾ ਬਚਾਅ ਹੋ ਗਿਆ। ਉਹ ਤੇ ਮੈਨੂੰ ਧਮਕੀ ਲਾਉਣ ਲੱਗ ਪਏ, ਕਹਿੰਦੇ ਜੇ ਇਹਦਾ ਭਰਾ ਹੁੰਦਾ ਨਾ ਤੇ ਤੂੰ ਇੱਥੋਂ ਸੁੱਕਾ ਨਹੀਂ ਜਾਣ ਦੇਣਾ ਸੀ ਤੈਨੂੰ ਆਪਾਂ।
ਤੇ ਤੁਹਾਨੂੰ ਤੇ ਮੈਂ ਪਹਿ ਤੇ ਤੁਹਾਨੂੰ ਤੇ ਮੈਂ ਪਹਿਲਾਂ ਕਿਹਾ ਸੀ ਵੀ ਨਾ ਜਾਓ, ਪਰ ਬਦੇ ਬਦੀ ਗਏ ਜੇ ਵੀ ਮੈਂ ਜਾਣਾ ਹੀ ਜਾਣਾ।
ਮੈਂ ਤੇ ਸਗੋਂ ਬੇਇੱਜ਼ਤੀ ਕਰਵਾ ਕੇ ਆਇਆ ਉੱਥੋਂ, ਤੇ ਉਹਨਾਂ ਨੇ ਕੋਈ ਆਪਣੀ ਧੀ ਧੂ ਨਹੀਂ ਭੇਜਣੀ ਜੇ।
ਹੈਂ?
ਹੈਂ?
ਤੁਹਾਨੂੰ ਮੈਂ ਪਹਿਲੋਂ ਦੱਸਦਾ, ਉਹਨਾਂ ਨੇ ਦੇਣਾ ਸਾਡੇ ਤੇ ਕਰੋਨਾ ਪਰਚਾ, ਇੱਥੋਂ ਤੱਕ ਸਾਨੂੰ ਧਮਕੀ ਦਿੱਤੀ ਉਹਨੇ ਮੈਨੂੰ।
ਪਰਚਾ ਕਰਵਾ ਦੇਣਾ?
ਉਹਦੀਆਂ ਵੀਹ ਵੀਹ ਗੱਲਾਂ ਕਰਦੀ ਮਾਂ, ਕਹਿੰਦੀ ਜੇ ਧੀ ਦਾ ਘਰ ਵਸਾਉਣਾ ਸੀ ਨਾ ਤੇ ਰਾਣੇ ਨੂੰ ਤੇ ਮੰਮੀ ਨੂੰ ਲੈ ਕੇ ਆਉਂਦਾ, ਤੂੰ ਇਕੱਲਾ ਹੀ ਆ ਗਿਆ। ਤੇ ਮੇਰੇ ਕੋਲ ਮਾਫੀ ਮੰਗਣ, ਫੇਰ ਆਪਾਂ ਸੋਚਾਂਗੇ ਕੀ ਕਰਨਾ।
ਮਾਫੀ?
ਮਾਫੀ ਤੇ ਉਹ ਵੀ ਉਹਨਾਂ ਕੋਲੋਂ? ਕਿਉਂ, ਉਹਨਾਂ ਕੋਲ ਕਾਹਦੀ ਮਾਫੀ ਮੰਗੀ ਏ? ਆਪਾਂ ਕਿਹਾ ਕੁਝ?
ਕਹਿੰਦੀ ਕਦੀ ਤੁਹਾਨੂੰ ਗੱਡੀ ਦਈਏ ਤੇ ਕਦੀ ਫੋਨ ਦਈਏ, ਕਦੀ ਕੁਛ ਡਿਮਾਂਡ ਰੱਖ ਦਿੰਦੇ ਜੇ, ਦੂਜੇ ਕੁ ਦਿਨ ਉਹਨੂੰ ਕੁੜੀ ਨੂੰ ਕੁੱਟ ਦਿੰਦੇ ਜੇ। ਮੈਂ ਉਹਨੂੰ ਕਿਹਾ ਵੀ, ਮੈਂ ਕਿਹਾ ਇਹ ਤੇ ਡਿੱਗੀ ਤੁਹਾਨੂੰ ਦੱਸਿਆ ਵੀ ਆ, ਪਰ ਉਹ ਕਿੱਥੇ ਗੱਲ ਮੰਨਣ ਦੇ ਆ।
ਆ ਤੇ ਹੁਣ ਬੋਲਦਾ ਨਹੀਂ ਪਿਆ ਭਾ।
ਬੋਲਾਂ ਕੀ ਮੈਂ, ਦੱਸ ਹੁਣ? ਸਾਰਿਆਂ ਨੇ ਰਲ ਕੇ ਕੀਤਾ ਜੋ ਵੀ ਕੀਤਾ। ਹੁਣ ਮੰਮੀ ਦੱਸੋ।
ਮੈਂ ਤੇ ਗੱਲ ਮੈਂ ਤੇ
ਗੱਡੀ ਥੋੜੀ ਰਲ ਕੇ ਮੰਗੀ, ਪਹਿਲਾਂ ਹੀ ਤੂੰ ਗੱਡੀ ਮੰਗ ਲਈ ਆ।
ਗੱਡੀ ਤਾਂ ਤੂੰ ਮੰਗੀ ਸੀ, ਹੁਣ ਸਾਨੂੰ ਵਿੱਚ ਕਹਿਣ ਡਿਆ ਹੈ। ਹੁਣ ਦੇ ਗੱਲ ਦਾ ਜਵਾਬ, ਹੁਣ ਕੋਈ ਹੱਲ ਨਹੀਂ ਹੈਗਾ, ਚੁੱਪ ਕਰ ਗਿਆ।
ਕੱਲ ਉਹਨਾਂ ਨੇ ਇੱਕ ਵੀ ਗੱਲ ਨਹੀਂ ਮੇਰੀ ਸੁਣੀ। ਕਹਿੰਦੀ ਤੈਨੂੰ, ਕਹਿੰਦੇ ਤੈਨੂੰ ਜ਼ਿਆਦਾ ਲੋੜ ਆ, ਕੱਲਾ ਹੀ ਭੱਜਾ ਆ, ਤੈਨੂੰ ਕਿਸੇ ਨੇ ਮੱਤ ਨਹੀਂ ਦਿੱਤੀ ਵੀ ਘਰ ਚੋਂ ਮੈਂ ਕਿਸੇ ਸਿਆਣੇ ਨੂੰ ਨਾਲ ਲੈ ਕੇ ਜਾਵਾਂ।
ਮੰਮੀ, ਹੁਣ ਦੱਸੋ ਕੀ ਕਰਨਾ ਫਿਰ?
ਸਾਰਾ ਕੁਝ ਮੈਂ ਹੀ ਦੱਸੀ ਜਾਣਾ?
ਤੇ ਹੋਰ ਤੁਸੀਂ ਦੱਸਣਾ।
ਤੇਰਾ ਆਪਣਾ ਕੋਈ ਦਿਮਾਗ ਨਹੀਂ ਕੰਮ ਕਰਦਾ?
ਸ਼ੰਮੀ ਵੀ ਨਹੀਂ ਕਹਿੰਦੀ ਵੀ ਮੈਂ ਜਾਣਾ ਵਾ?
ਨਾ।
ਉਹਨੇ ਕਿਉਂ ਕਹਿਣਾ ਏ? ਉਹ ਤਾਂ ਵੱਜ ਗਿਆ, ਉਹ ਕਿਉਂ ਕਹੂਗੀ ਕਿ ਮੈਂ ਜਾਣਾ?
ਨਹੀਂ ਮੰਮੀ, ਡਰਨਾ ਹੀ ਕਹਿ ਦੇ ਵੀ ਜੇ।
ਡਰ ਕਾਹਦਾ ਉਹਨੂੰ ਰਹਿ ਗਿਆ ਹੁਣ? ਉਹਨੂੰ ਤੇ ਜਾਣਾ ਕਿ ਛਿੱਤਰ ਖਾਣੇ ਆ, ਉਹਨੇ ਤੇ ਨਾ ਹੀ ਕਰਨੀ ਹੁਣ।
ਖਾ ਖਾ ਕੇ ਢੀਠ ਹੋ ਗਈ ਆ ਪੱਕੀ। ਉਹ ਕਹਿੰਦੀ ਮੈਂ ਨਹੀਂ ਹੋਰ ਜਾਣਾ ਜੇ, ਮੇਰੇ ਕੋਲ ਨਹੀਂ ਹੋਰ ਖਾਧੀਆਂ ਜਾਂਦੀਆਂ।
ਮੇਰੀ ਗੱਲ ਸੁਣੋ, ਹੁਣ ਚਿੱਕ ਚੈੱਕ ਕਰਨ ਦਾ ਕੋਈ ਮਤਲਬ ਨਹੀਂ ਹੈਗਾ। ਹੁਣ ਇਹ ਸੋਚੋ ਗਾਂਹ ਕਰਨਾ ਕੀ ਆ। ਉਹ ਸੁਣਿਆ ਨਹੀਂ ਇਹ ਕੀ ਕਹਿਣ ਡਿਆ ਕਿ ਥਾਣੇ ਪਰਚਾ ਦੇਣਾ ਜੇ।
ਤੇ ਪਰਚਾ ਫਿਰ ਸਾਰਿਆਂ ਤੇ ਦੇਗਾ, ਵਿੱਚੇ ਨਾ ਨਾਂ ਨੂੰ ਧੋਣਗੇ।
ਮੰਮੀ, ਇਹਨਾਂ ਚੰਗਾ।
ਤੂੰ ਤਾਂ ਪਹਿਲਾਂ ਆਣਾ ਹੀ ਤੇ ਮੈਂ ਦੱਸਾਂ।
ਅੱਗੇ ਉਹਨੇ ਕਹਿਣਾ ਵੀ ਇਹ ਤਾਂ ਘਰ ਨਹੀਂ ਰਹਿੰਦੀ ਆਪਣੇ ਸਹੁਰਿਆਂ ਦੇ, ਇੱਥੇ ਬੈਠੀ ਆ। ਕਹਿੰਦੀ ਸੀ ਉਹਦੀ ਮਾਂ।
ਵਾਧੂ ਤਾਨੇ ਦਿੱਤੇ, ਵਾਧੂ ਮਿਹਣੇ ਮਿਹਣੇ ਦਿੱਤੇ। ਕਹਿੰਦੀ ਤੂੰ ਜੇ ਇੱਥੇ ਲੈ ਕੇ ਬੈਠਾ, ਤੇਰਾ ਕੋਈ ਕੰਮ ਕਾਰ ਨਹੀਂਗਾ। ਉਹਦੀ ਮਾਂ ਨੇ ਮੈਨੂੰ ਇੰਨੀਆਂ ਗੱਲਾਂ ਸੁਣਾਈਆਂ, ਮੈਨੂੰ ਇੰਨਾ ਗੁੱਸਾ ਚੜਨ ਦਿਆ ਨਾ ਉਹਦੇ ਤੇ, ਮੈਂ ਤਾਂ ਵੀ ਕੁਛ ਨਹੀਂ ਬੋਲਿਆ।
ਭਾਈਆ, ਗੁੱਸਾ ਨਾ ਚੜਾਈ ਜਾਣਾ ਮੰਮੀ ਗੱਲ।
ਮੈਂ ਤੇ ਇੱਥੋਂ ਤੱਕ ਕਿਹਾ, ਮੈਂ ਕਿਹਾ ਹਜੇ ਤੇ ਸਾਡੇ ਰਿਸ਼ਤੇਦਾਰਾਂ 'ਚ ਆਪਸ 'ਚ ਘਰ 'ਚ ਪਤਾ, ਤੇ ਜੇ ਰਿਸ਼ਤੇਦਾਰਾਂ 'ਚ ਗੱਲ ਫੈਲੂਗੀ ਨਾ ਤੇ ਤੁਹਾਡੀ ਕੁੜੀ ਦੀ ਬਦਨਾਮੀ ਹੋਣੀ ਆ।
ਰਣਜੀਤ, ਪਹਿਲਾਂ ਤੇ ਇੰਜ ਕਰੀਏ, ਆਪਾਂ ਕੁੜੀ ਨੂੰ ਇਹਦੇ ਸਹੁਰੇ ਭੇਜ ਦਈਏ। ਕੱਲ ਨੂੰ ਮੰਨ ਲਓ ਕਿ ਜੇ ਉਹ ਪਰਚਾ ਕਰ ਦਿੰਦੇ ਆ ਤੇ ਆਪਾਂ ਕਵਾਂਗੇ ਸਾਡੀ ਕੁੜੀ ਸਾਡੇ ਕੋਲ ਰਹਿੰਦੀ ਨਹੀਂ ਸੀ, ਇੱਕੋ ਦਿਨ ਆਈ ਸੀ ਤੇ ਰਾਤ ਨੂੰ ਆਪਾਂ ਉਰੇ ਪਰੇ ਕਰਤਾ।
ਠੀਕ ਹੈ ਗੱਲ ਮੰਮੀ।
ਮੰਮੀ
ਹਫਤਾ ਦਸ ਦਿਨ ਜਾ ਆਉਂਦੇ ਆ।
ਇੱਕੋ ਦਿਨ ਆਈ ਸੀ, ਮੈਂ ਕੀ ਕਹੀ ਜਾਨੀ, ਆਪਾਂ ਮੈਂ ਤਾਂ ਪੁਲਿਸ ਨੂੰ ਸੱਚ ਬੋਲ ਦੇਣਾ ਸੀ, ਆਪਾਂ ਆਖੇ ਕੁੜੀ ਨੂੰ ਉਰੇ ਪਰੇ ਕਰਤਾ। ਇਹ ਕਿਉਂ ਕਹਿਣਾ ਕੁੜੀ ਆਈ ਸੀ ਘੜੀ ਦੀ ਘੜੀ ਮਿਲਣ, ਉਹ ਚਲੀ ਗਈ ਆ।
ਮੰਮੀ ਜੋ ਮਰਜ਼ੀ ਕਰ ਲੋ, ਕੁੜੀ ਭਾਵੇਂ ਆਪਣੇ ਪੇਕੇ ਰਹਿੰਦੀ ਭਾਵੇਂ ਆਪਣੇ ਘਰ, ਜਿਹੜਾ ਉਹਨਾਂ ਨੇ ਪਰਚਾ ਦੇ ਨਾਂ ਲਿਖਾਤਾ ਨਾਂ ਵਿੱਚ ਆਉਣਾ ਹੀ ਆਉਣਾ ਵਾ।
ਉਹ ਹਾਲੀ ਪਰਚਾ ਦਿੱਤਾ ਤੇ ਨਹੀਂ ਨਾ, ਹਾਲੀ ਕੋ ਕੀਤਾ ਤੇ ਨਹੀਂ ਨਾ, ਉਹ ਤੋਂ ਪਹਿਲਾਂ ਵੀ ਕੁਝ ਹੋ ਸਕਦਾ ਵਾ।
ਨਾ ਨਾ, ਮੇਰੀ ਗੱਲ ਸੁਣ, ਜੇ ਤੇਰੀ ਭਰਜਾਈ ਨੇ ਜਾਂ ਉਹਦੇ ਪੇਕਿਆਂ ਨੇ ਨਾਂ ਲਿਖਾਤਾ ਤੇਰਾ ਤੇ ਫੇਰ ਕੰਮ ਖਰਾਬ ਹੀ। ਫਿਰ ਇੰਜ ਕਰੀ, ਤੂੰ ਇੱਥੋਂ ਕਿਤੇ ਹੋਰ ਚਲ ਜੀ, ਠੀਕ ਹੈ?
ਹਾਏ ਹਾਏ ਮੰਮੀ,
ਨਾ ਤੂੰ ਸਹੁਰੇ ਲੁਕੀ, ਨਾ ਤੂੰ ਪੇਕੇ ਹੋਏਗੀ, ਆਪੇ ਲੱਭਦੀ ਰਹੂਗੀ ਪੁਲਿਸ ਕਿੱਥੇ ਤੂੰ ਜਾਣਾ।
ਫਿਰ ਤਾਂ ਕਿਰਾਏ ਤੇ ਹੀ ਲਵਾਂਗੇ ਬਾਹਰ।
ਮੈਂ ਤੁਹਾਨੂੰ ਦੱਸਦਾ ਵਾਂ।
ਕਿਰਾਏ ਤੇ ਕਿਉਂ ਰਹਿਣਾ, ਜਲੰਧਰ ਚਲ ਜਾ, ਅੰਬਾਲੇ ਚਲ ਜਾ, ਕਿੱਥੇ ਤੇਰੇ ਰਿਸ਼ਤੇਦਾਰ ਨਹੀਂ ਰਹਿੰਦੇ, ਉਹਨਾਂ ਕੋਲ ਚਲ ਜਾ।
ਤੇ ਉਹਨਾਂ ਨੂੰ ਕਿਹੜਾ ਸਾਡੇ ਘਰ ਦਾ ਪਤਾ ਵਾ? ਮੈਂ ਤਾਂ ਕਹਿੰਦਾ ਤੁਸੀਂ ਸਾਰੇ ਚੱਲੋ ਸਾਡੇ ਘਰ।
ਵੇ ਸ਼ਦਾਈਆ, ਇਸ ਤਰ੍ਹਾਂ ਨਾ ਕਰ, ਜਦੋਂ ਇਹੋ ਜਿਹੇ ਕੰਮ ਪਏ ਹੋਣਾ ਤੇ ਪੁਲਿਸ ਰਿਸ਼ਤੇਦਾਰਾਂ ਦੇ ਘਰ ਵੀ ਫੋਲਦੀ ਆ। ਤੂੰ ਇੰਜ ਕਰ, ਆਪਣੇ ਸਹੁਰਿਆਂ ਦੇ ਕਿਸੇ ਰਿਸ਼ਤੇਦਾਰ ਘਰ ਜਾ ਕੇ ਲੁੱਕ ਜਾ, ਤੈਨੂੰ ਮੈਂ ਦੱਸਾਂ, ਉੱਥੇ ਪਤਾ ਨਹੀਂ ਲੱਗਣਾ। ਜਦੋਂ ਮਾਹੌਲ ਥੋੜਾ ਠੰਡਾ ਹੋ ਜਾਊਗਾ ਤੇ ਉਦੋਂ ਆਪਾਂ ਵੇਖ ਲਵਾਂਗੇ। ਮੇਰੀ ਗੱਲ ਸੁਣ ਵੇ, ਹੋਰ ਤੂੰ ਤਾਂ ਬੜਾ ਬੜਾ ਕੰਨਾ ਹੁੰਦਾ ਕਿ ਮੇਰੀ ਤਾਂ ਬੜੇ ਬੜੇ ਵੱਡੇ ਲੋਕਾਂ ਨਾਲ ਬਹਿਣੀ ਖਲੋਣੀ ਆ। ਆ ਕਿਤੇ ਕੋਈ ਮਾਹੌਲ ਰੱਬ ਕਰੇ ਨਾ ਬਣੇ, ਜੇ ਕਿਤੇ ਮਾਹੌਲ ਇਹੋ ਜਿਹਾ ਬਣ ਗਿਆ ਤੇ ਵੇਖਿਓ ਤੁਸੀਂ, ਮੇਰੇ ਚਾਰੇ ਜਿਹੜੀਆਂ ਜਗ੍ਹਾ ਨਾ, ਚਾਰੇ ਨੁਕਰਾਂ 'ਚ ਵੱਡੇ ਵੱਡੇ ਬੰਦੇ ਮੇਰੇ ਵਾਕਬ ਆ। ਤੇ ਹੁਣ ਹੁਣ ਤੇਰੇ ਵੱਡੇ ਵੱਡੇ ਵਾਕਬ ਕਿੱਥੇ ਗਏ ਆ?
ਹੈਗੇ ਮੰਮੀ, ਜਾਣ ਪਛਾਣ ਮੇਰੀ ਹੈਗੀ, ਏਡੀ ਗੱਲ ਨਹੀਂ ਆ।
ਤੇ ਉਹਨਾਂ ਨੂੰ ਫੂਕਣ ਨੂੰ ਰੱਖਿਆ ਈ।
ਤੇ ਪਹਿਲਾਂ ਕੋਈ ਮਸਲਾ ਤੇ ਬਣ ਜਾਂਦੋ, ਮੈਂ ਪਹਿਲਾਂ ਹੀ ਕੀ ਕਹਿਦਾ।
ਲੈ
ਹੋ ਲੈ, ਹੋਰ ਕੀ ਮਸਲਾ ਬੰਨਾ? ਤੈਨੂੰ ਉਹਨੇ ਕਹਿ ਤੇ ਦਿੱਤਾ ਪਰਚਾ ਦੇਣਾ ਵਾ, ਹੋਰ ਇਸ ਤੋਂ ਵੱਧ ਕਿਹੜਾ ਮਸਲਾ ਕਰਨਾ ਵਾ?
ਕੋਈ ਗੱਲ ਨਹੀਂ, ਜੇ ਇਦਾਂ ਦੀ ਗੱਲ ਆ ਤੇ ਮੈਂ ਅੱਜ ਹੀ ਗੱਲ ਕਰਕੇ ਰੱਖਦਾ ਕਿਸੇ ਬੰਦੇ ਦੇ ਨਾਲ, ਇੱਥੋਂ ਤੱਕ ਗੱਲ ਮਸਲਾ ਜਾਣ ਹੀ ਨਹੀਂ ਦੇਣਾ ਮੈਂ।
ਪਹਿਲਾਂ ਪ- ਪਹਿਲਾਂ ਤੇ ਉਹਨੂੰ ਘਰੋਂ ਜਾ ਕੇ ਲੈ ਆਓ ਕਿਸੇ ਨੂੰ ਵਿੱਚ ਪਾ ਕੇ ਸਿਆਣੇ ਨੂੰ। ਮੈਂ ਤੇ ਇਹੋ ਹੀ ਕਹਿੰਨੀ, ਪਰਚੇ
ਅੱਛਾ
ਮੈਂ ਤੇ ਕਹਿੰਦਾ ਵਾਂ ਕਿ ਕਿਸੇ ਪ੍ਰਧਾਨ ਨੂੰ ਪਾ ਕੇ ਨਾ ਸਾਰੀ ਗੱਲ ਕਰਕੇ ਤੇ ਵਿੱਚ ਪਾ ਕੇ ਤੇ ਉਹਨੂੰ ਲੈ ਕੇ ਆਓ
ਪੁਰਚੇ ਦੀ ਗੱਲ ਹੀ ਮੁੱਕੇ।
ਵੇ ਮੇਰੀ ਗੱਲ ਸੁਣ, ਇਹ ਗੱਲ ਹਜੇ ਅੰਦਰ ਹੀ ਰਹਿਣ ਦੋ, ਗੱਲ ਬਾਹਰ ਨਾ ਕੱਢੋ।
ਇੱਥੇ।
ਲੱਕੀ ਨਾਲ ਮੈਨੂੰ ਇੱਕ ਗੱਲ ਦੱਸ, ਉਹਦਾ ਗਹਿਣਾ ਤੈਨੂੰ ਸਾਰਾ ਫੜਾਇਆ ਸੀ, ਉਹ ਹੈਗਾ ਕਿੱਥੇ ਆ? ਉਰੇ ਪਰੇ ਰੱਖਿਆ ਹੋਇਆ ਨਾ?
ਉਹ ਉਰੇ ਪਰੇ ਹੀ ਆ ਮੰਮੀ, ਉਹਦੀ ਤੁਸੀਂ ਚਿੰਤਾ ਨਾ ਕਰੋ ਗਹਿਣੇ ਦੀ, ਉਹ ਸਾਂਭਿਆ ਆ ਮੈਂ।
ਇੰਜ ਕਰੋ ਸੀਮਾ, ਪਹਿਲਾਂ ਤਾਂ ਇੱਕ ਦੋ ਦਿਨ ਖਲੋਵੋ, ਠੀਕ ਆ? ਵੇਖੋ ਚਾਖੋ, ਜੇ ਨਹੀਂ ਨਾ ਹੁੰਦਾ ਫਿਰ ਆਪਾਂ ਜਾ ਕੇ ਰਿਪੋਰਟ ਕਰਵਾ ਦਿੰਦੇ ਆ ਕਿ ਕੁੜੀ ਗਹਿਣਾ ਲਾ ਕੇ ਭੱਜ ਗਈ ਆ।
ਬਸ।
ਮੈਂ ਤਾਂ ਨਾ ਮੰਮੀ ਇੱਕ ਦਿਨ ਕਿਉਂ ਵੇਖਣਾ ਚੱਕਣਾ ਵਾ, ਇਹ ਤੋਂ ਪਹਿਲਾਂ ਤੇ ਉਹ ਕਰਾਉਣਾ, ਆਪਾਂ ਕਰਾ ਦਈਏ। ਹਾਂ
ਵੇ ਹਜੇ ਤੇਲ ਵੇਖ ਤੇ ਤੇਲ ਦੀ ਧਾਰ ਵੇਖ, ਐਵੇਂ ਥੋੜਾ ਜਾ ਜਾ ਕੇ ਰਿਪੋਰਟਾਂ ਕਰੀਏ।
ਨਹੀਂ ਮੰਮੀ, ਰਾਣਾ ਬਿਲਕੁਲ ਸਹੀ ਕਹਿਣ ਦਿਆ ਜੇ, ਅਸੀਂ ਰਿਪੋਰਟ ਪਹਿਲੋਂ ਕਰਾ ਦਿੰਨੇ ਆ, ਫਿਰ ਉਹਨਾਂ ਨੂੰ ਵੀ।
ਲੈ ਪਹਿਲੋਂ ਗੱਲ ਹੀ ਕਰਾਉਣੀ, ਇਹੋ ਹੀ ਕਵਾਂਗੀ ਵੀ ਆਪਾਂ ਵਿਆਹ ਜਾਣਾ ਸੀ ਤੇ ਕੱਢਣ ਲੱਗੇ ਤੇ ਉੱਥੇ ਗਹਿਣਾ ਹੀ ਨਹੀਂ ਹੈਗਾ, ਉਦੋਂ ਦਾ ਤੇ ਆਪਾਂ ਵੇਖਿਆ ਤੱਕ ਨਹੀਂ ਆ।
ਹਾਂ।
ਗੱਲ ਖਤਮ।
ਵੇਖ ਲਓ, ਤੁਹਾਨੂੰ ਸਹੀ ਲੱਗਦਾ ਜਿੱਦਾਂ ਕਰ ਲਓ, ਪਰ ਮੈਂ ਤਾਂ ਇਹ ਗੱਲ ਕਹਿੰਦਾ ਜੇ ਉਹਨਾਂ ਦੇ ਕਰਾਉਣ ਤੋਂ ਪਹਿਲਾਂ ਆਪਾਂ ਕਰਾ ਦਈਏ ਤੇ ਚੰਗੇ ਰਵਾਂਗੇ, ਨਹੀਂ ਤੇ ਗੱਲ ਉੱਤੋਂ ਦੀ ਪੈ ਜਾਣੀ ਜੇ। ਬਾਕੀ ਵੇਖ ਲਓ।
ਮੇਰੀ ਗੱਲ ਸੁਣ, ਇਹ ਜੋ ਕੁਝ ਹੋਣ ਡਿਆ ਨਾ ਬੜਾ ਜਲਦੀ ਵਿੱਚ ਹੋਣ ਡਿਆ ਹੈ। ਚੰਗਾ ਭਲਾ ਇਹ ਕੰਧਾ ਵੀ ਸੀ ਕਿ ਪੰਜ ਛੇ ਮਹੀਨੇ ਖਲੋ ਜਾਓ, ਪਰ ਤੈਨੂੰ ਤੈਨੂੰ ਤਾਂ ਇਹ ਮਿਲਿਆ ਲੱਗਣ ਡਿਆ ਸੀ ਕਿ ਗੱਡੀ ਮੇਰੇ ਬੂਹੇ 'ਚ ਆ ਕੇ ਖੜੀ ਹੋਵੇ।
ਜਨਮ ਦਿਨ ਕੀ ਆ ਗਿਆ ਵਾ, ਮੈਨੂੰ ਲੱਗਦਾ ਆਪਾਂ ਤਾਂ ਜੇਲ੍ਹ 'ਚ ਜਾ ਕੇ ਜਨਮ ਦਿਨ ਹੁਣ ਮਨਾਉਣਾ ਪੈਣਾ ਤੇਰਾ।
ਹੁਣ ਮਨਾ ਲਾ ਜਨਮ ਦਿਨ, ਕੱਟ ਲਾ ਕੇਕ। ਉਦੋਂ ਤਾਂ ਬੜਾ ਕਹਿੰਦਾ ਸੀ ਕਿ ਮੰਮੀ ਆਖੇ ਬੋਨਟ ਉੱਤੇ ਕੇਕ ਰੱਖ ਕੇ ਮੈਂ ਕੱਟਣਾ, ਤੇ ਹੁਣ ਵੇਖ।
ਕੱਟ ਲੋ ਕੇਕ ਤੇ ਲੈ ਲੋ ਗੱਡੀਆਂ।
ਮੈਨੂੰ ਕੀ ਪਤਾ ਸੀ ਇਹ ਮਸਲਾ ਇੰਨੀ ਦੂਰ ਚੱਲ ਜੂਗਾ। ਮੈਂ ਤਾਂ ਸੋਚਿਆ ਜਿਹੜੇ ਚੰਡ ਕੇ ਰੱਖੀ ਇੱਥੇ, ਇਹ ਤੇ ਘਰੋਂ ਨਿਕਲੂਗੀ ਨਹੀਂ, ਪਰ ਮੈਨੂੰ ਕੀ ਪਤਾ ਸੀ।
ਮੇਰੀ ਗੱਲ ਸੁਣ, ਦਾਤਰੀ ਜਿੰਨੀ ਚੰਡ ਕੇ ਰੱਖੀ ਦੀ ਹੈ ਨਾ, ਸੁੱਖ ਤੇ ਹੁੰਦਾ ਆ, ਕਿਸੇ ਵੇਲੇ ਆਪਣੀਆਂ ਉਂਗਲਾਂ ਵੱਢੀਆਂ ਜਾਂਦੀਆਂ ਏ। ਐਸ ਕਰਕੇ ਇਹ ਨਾ ਹੋਵੇ ਕਿ ਤੂੰ ਜਿਹੜਾ ਕਹਿੰਦਾ ਸੀ ਇਹਨੂੰ ਮੈਂ ਚੰਡ ਕੇ ਰੱਖਿਆ ਤੇ ਇਹ ਆਪਾਂ ਹੀ ਵੱਢੇ ਜਾਈਏ।
ਮੰਮੀ, ਮੇਰੀ ਗੱਲ ਸੁਣੋ ਮੰਮੀ, ਇਹ ਫੋਨ ਕਰਕੇ ਤੇ ਵੇਖੇ ਸ਼ੰਮੀ ਨੂੰ, ਕਿੱਧਰੋਂ ਬੋਲਦੀ ਆ। ਮਾੜਾ ਜਿਹਾ ਉਂਝ ਹੀ ਕਹਿ ਦੀ ਆ ਵੀ ਚੱਲ ਮੇਰੇ ਕੋਲ ਗਲਤੀ ਹੋ ਗਈ, ਛੱਡ ਸਾਰੀਆਂ ਗੱਲਾਂ।
ਕੀ ਕੀ ਸੀਮਾ, ਤੂੰ ਪਾਗਲ ਹੋ ਗਈ ਆ? ਅਗਲੇ ਨੇ ਫੋਨ ਰਿਕਾਰਡਿੰਗ ਤੇ ਲਾਇਆ ਹੋਵੇ ਤੇ ਫੇਰ?
ਆਹੋ।
ਉਹ ਇਹ ਵੀ ਗੱਲ ਸਹੀ ਹੈ ਤੁਹਾਡੀ, ਹੁਣ ਕੀ ਕਰੀਏ?
ਜੇ ਮੈਂ ਗਲਤੀ ਮੰਨਦਾ ਤਾਂ ਵੀ ਮਰਦਾ ਜੇ। ਹੁਣ ਮੈਂ ਦੱਸ ਕੀ ਕਰਾਂ ਫੋਨ ਤੇ?
ਕਿਉਂ
ਕਿਉਂ ਜੇ ਮੈਂ ਫੋਨ ਤੇ ਕਹਾਂ ਤਾਂ ਫਿਰ ਅਗਲੇ ਨੇ ਤੇ ਇਹੋ ਹੀ ਕਹਿਣਾ ਵਾਕਈ ਜਿਹੜਾ ਮਾਰਦਾ ਕੁੱਟਦਾ ਹੋਊਗਾ ਤਾਂ ਹੀ ਗਲਤੀ ਮੰਨਣ ਦਿਆ ਉਹਦੀ।
ਲੱਕੀ?
ਹੁਣ ਯਾਰ ਜੇ ਤੂੰ ਕਹੇਂਗਾ ਵੀ ਨਾ ਵੀ ਮੈਂ ਨਹੀਂ ਮਾਰਦਾ ਕੁੱਟਦਾ, ਉਹਦੇ ਘਰਦਿਆਂ ਨੇ ਬਿਲਕੁਲ ਨਹੀਂ ਮੰਨਣਾ। ਮੈਨੂੰ ਪਤਾ ਮੈਂ ਉਹਨਾਂ ਦੀਆਂ ਗੱਲਾਂ ਕਿਵੇਂ ਸੁਣ ਕੇ ਆਇਆ ਵਾਂ।
ਸੁਣ ਕੇ ਤੇ ਜਿਹੜੀ ਆਏ ਆਏ ਉਹਨਾਂ ਨੇ ਜਿਹੜੀ ਹਾਲਤ ਚ ਖੜਿਆ, ਮਾਰ ਕੁੱਟ ਕੇ ਖੜਿਆ ਵਾ, ਆਪਾਂ ਕੀ ਬਣਾਇਆ ਸੀ ਉਹਦਾ ਹਾਲ।
ਉਹ ਮੈਂ ਬਥੇਰਾ ਬਥੇਰੇ ਫੁੱਲੇ ਪਾਏ ਉਹਨਾਂ ਨੂੰ ਵੀ ਕਿਸੇ ਤਰੀਕੇ ਮੰਨ ਜਾਣ ਤੇ ਭੇਜ ਦੇਣ। ਤੇ ਇਹ ਹੁਣ ਇੱਕੋ ਹੀ ਤਰੀਕਾ ਹੈਗਾ ਜੇ, ਚੁੱਪ ਕਰਕੇ ਮਾਫੀ ਮੰਗ ਲਓ ਤੇ ਫਿਰ ਇਹਦਾ ਵੀ ਕੰਡਾ ਕੱਢ ਦਾਂਗੇ।
ਮੈਨੂੰ ਇਹ ਗੱਲ ਦੱਸੋ, ਜਦੋਂ ਤੁਸੀਂ ਘਰੇ ਗਏ ਹੋ, ਸ਼ਮੀ ਤੁਹਾਡੀ ਆਈ ਸੀ ਸਾਹਮਣੇ? ਵੇਖਿਆ ਤੁਸੀਂ ਉਹਨੂੰ?
ਆਹੋ, ਸਾਹਮਣੇ ਬੈਠੀ ਮੇਰੇ।
ਮੇਰੀ ਗੱਲ ਸੁਣ, ਜਦੋਂ ਇੱਥੋਂ ਨਿਕਲੀ ਆ ਨਾ ਉਦੋਂ ਤਾਂ ਆਪਾਂ ਕੁੱਟਿਆ ਕੱਟਿਆ ਇਹਨੂੰ ਵਾਵਾ, ਲਾਸ਼ਾਂ ਪਈਆਂ ਉਹਦੇ। ਹੁਣ ਤੇ ਉਹਦੇ ਲਾਸ਼ਾਂ ਲੂਸ਼ਾਂ ਕੋਈ ਨਹੀਂ ਪਈਆਂ ਹੋਣੀਆਂ
ਪਰ ਹਾਂ ਸੱਚ ਯਾਰ, ਉਹਦੇ ਲਾਸ਼ਾਂ ਨਹੀਂ ਕੋਈ ਪਤਾ ਲੱਗਣ ਦਿਆ ਸੀ ਵੀ ਲਾਸ਼ਾਂ ਉਹਦੇ ਪਈਆਂ।
ਨਾਲੇ।
ਤੇ ਬਸ ਜੇ ਉਦੋਂ ਹੀ ਸਿੱਧੇ ਥਾਣੇ ਜਾਂਦੇ ਰਿਪੋਰਟ ਕਰਾਉਂਦੇ ਤੇ ਫਿਰ ਤੇ ਉਹਨਾਂ ਕੋਲ ਸਬੂਤ ਹੀ ਵੀ ਮਾਰ ਕੁੱਟ ਕੇ ਖੜੀ ਆ, ਜਾਣੀ ਕਿ ਉਹ
ਹੁਣ ਤੇ ਕਿੰਨੇ ਦਿਨ ਹੋ ਗਏ ਆ, ਹੁਣ ਉਹਨਾਂ ਕੋਲ ਸਬੂਤ ਵੀ ਕੀ ਆ?
ਉਹ ਪਰ ਮੈਂ ਤੈਨੂੰ ਇੱਕ ਗੱਲ ਦੱਸਦਾ, ਤੇਰੇ ਕੰਨੋਂ ਕੱਢਦਾ, ਜਿੰਨੇ ਬੰਦੇ ਨੇ ਕੁੱਟ ਖਾਧੀ ਹੋਵੇ ਨਾ, ਉਹ ਚੁੱਪ ਕਰਕੇ ਨਹੀਂ ਬਹਿੰਦਾ। ਇਹ ਆਪਾਂ ਨੂੰ ਅਣਭੋਲ ਨਾ ਛੱਡ ਦਈਏ, ਇਹ ਨਾ ਸਮਝੀ ਜਾਈਏ ਵੀ ਉਹ ਥਾਣੇ ਨਹੀਂ ਜਾਣਗੇ, ਉਹ ਜਾ ਸਕਦੇ ਆ। ਅੱਜ ਕੱਲ੍ਹ ਥਾਣੇ 'ਚ ਕੁੜੀ ਵਾਲਿਆਂ ਦੀ ਸੁਣਵਾਈ ਆ। ਇਹ ਨਾ ਵੀ ਆਪਾਂ ਸਾਰੇ ਘੇਰੇ 'ਚ ਆ ਜਾਈਏ। ਤੇ ਮੇਰੀ ਗੱਲ ਮੰਨੋ, ਕੋਈ ਪ੍ਰਧਾਨ ਨੂੰ ਪਾਓ ਤੇ ਮਾਫੀ ਮੰਗ ਲਓ।
ਐਵੇਂ ਮਾਫੀ ਮੰਗੋ। ਬਸ ਉਹੀ ਗੱਲ ਸਹੀ ਆ ਵੀ ਗਹਿਣਾ ਚੁੱਕ ਕੇ ਲੈ ਗਈ ਆਹ ਕਰਵਾਓ। ਜੇ ਤੇ ਤੇਰੇ ਮੁੰਡੇ ਨਾਲ ਕਿਸੇ ਦੀ ਵਾਕਫੀ ਹੈਗੀ ਆ ਤੇ ਗੱਲ ਕਰਕੇ ਵੇਖ ਲਾ, ਤੇ ਜੇ ਨਹੀਂ ਹੈਗੀ ਤੇ ਦੋ ਥਾਣੇ ਫਿਰ ਪਰਚਾ ਉਹਦੇ ਤੇ।
ਕੋਈ ਗੱਲ ਨਹੀਂ, ਸੁਣਵਾਈ ਹੈਗੀ ਆ ਨਾ ਉਹਨਾਂ ਦੀ ਤੇ ਕੋਈ ਗੱਲ ਨਹੀਂ। ਸੁਣਵਾਈ ਨਾ ਅੱਜ ਕੱਲ੍ਹ ਇਸ ਚੀਜ਼ ਦੀ ਵੀ ਬੜੀ ਆ। ਮੇਰੇ ਤੋਂ ਹੈਗੇ ਬੰਦੇ, ਕੋਈ ਗੱਲ ਨਹੀਂ, ਮੈਂ ਵੀ ਕਰ ਲੂੰਗਾ ਕੋਈ ਨਾ ਕੋਈ ਹੱਲ ਮਸਲਾ, ਠੀਕ ਹੈ ਨਾ? ਏਡੀ ਛੇਤੀ ਨਹੀਂ ਆਪਣੇ ਘਰ ਦੇ ਉੱਤੇ ਪ- ਆਉਣ ਦਿੰਦਾ ਮੈਂ ਕੋਈ ਗੱਲ। ਤੇ ਮੇਰੀ ਗੱਲ ਸੁਣੋ, ਮੈਂ ਤਾਂ ਨਾ ਭਾਈ ਦੀ ਗੱਲ ਸਹੀ ਜੇ, ਕੋਈ ਬੰਦਾ ਬੁੰਦਾ ਵਿੱਚ ਪਾ ਕੇ ਨਾ ਪਹਿਲਾਂ ਤੇ ਗੱਲ ਕਰ ਲਈਏ ਤੇ ਚੰਗੀ ਗੱਲ ਜੇ।
ਚੰਗੇ ਰਵਾਂਗੇ।
ਮਤਲਬ ਕੀ ਤੇਰਾ?
ਉਹ ਮੰਮੀ ਮੇਰੀ ਸੁਣੋ ਗੱਲ, ਘਰ ਤੇ ਆ ਲੈਣ ਦਿਓ ਉਹਨੂੰ, ਫੇਰ ਅਸੀਂ ਦੱਸਾਂਗੇ ਵੀ ਕੀ ਚੀਜ਼ ਆ।
ਮਤਲਬ ਇਹ ਹਾਂ, ਇਹ ਕਰੀ ਮਿੱਠੇ ਪਿਆਰੇ ਹੋ ਕੇ ਲੈ ਆਈਏ ਕਿਸੇ ਤਰੀਕੇ ਨਾਲ ਉਹਨੂੰ।
ਤੇ ਜੇ ਸੀਮਾ ਉਹਨਾਂ ਨੇ ਆਣ ਨਹੀਂ ਦਿੱਤਾ ਤੇ ਫੇਰ?
ਕੋਸ਼ਿਸ਼ ਤਾਂ ਕਰੀਏ ਮੰਮੀ, ਕੋਸ਼ਿਸ਼ ਕਰਨ ਵਿੱਚ ਕੀ ਜਾਂਦਾ।
ਉਹ ਜਦੋਂ ਮੰਮੀ ਮਾਫੀ ਮੰਗ ਲਈ, ਸਭ ਕੁਝ ਹੋ ਗਿਆ, ਫੇਰ ਉਹਨਾਂ ਨੇ ਇਹ ਥੋੜਾ ਵੀ ਆਪਣੀ ਧੀ ਘਰ ਬਿਠਾ ਛੱਡਣੀ ਆ ਤੇ ਭੇਜਣਗੇ ਹੀ।
ਮੇਰੀ ਗੱਲ
ਫਿਰ ਇੱਕ ਕੰਮ ਹੋਰ ਕਰਨਾ ਵਾ, ਜਦੋਂ ਘਰ ਆ ਗਈ ਨਾ ਤੇ ਗੇਟ ਨੂੰ ਲਾਵਾਂਗੇ ਤਾਲਾ ਤੇ ਚਾਬੀ ਰੱਖਿਓ ਮੰਮੀ ਤੁਸੀਂ ਆਪਣੇ ਕੋਲ।
ਤਾਲਾ ਲਾ ਕੇ ਕੀ ਕਰਨਾ ਜੇ? ਮਿੰਟ ਕੁ ਬਾਅਦ ਤੇ ਤੁਹਾਡੀ ਮਾਂ ਇੱਥੇ ਆ ਜਾਂਦੀ ਆ। ਜੇ ਉਹ ਆ ਗਈ, ਉਹਨੇ ਕਹਿਣਾ ਜਿੰਦਰੇ ਕਿਉਂ ਮਾਰੇ ਜੇ, ਤੇ ਫਿਰ ਮੇਰੇ ਰਿਸ਼ਤੇਦਾਰਾਂ ਸਹੁਰਿਆਂ 'ਚ ਬਦਨਾਮੀ ਹੋ ਜਾਣੀ ਆ।
ਤੇ ਜੇ ਮੇਰੀ ਮਾਂ ਆ ਜਾਊਗੀ ਤੇ ਤੁਹਾਡੇ ਕੋਈ ਰਿਸ਼ਤੇਦਾਰ ਆ ਜਾਣਗੇ ਤੇ ਅੰਦਰ ਨਹੀਂ ਵਾੜੋਗੇ?
ਵਾੜਾਂਗੇ ਤੇ ਚੱਲ ਆਪਣੇ ਰਿਸ਼ਤੇਦਾਰਾਂ ਨੂੰ ਤਾਂ ਆਪਾਂ ਵਾੜ ਲਾਂਗੇ, ਤੇ ਤੁਹਾਡੀ ਮਾਂ ਨੂੰ ਪਹਿਲਾਂ ਮੈਨੂੰ ਦੱਸੋ ਕੀ ਜਵਾਬ ਦੇਣਾ ਜਿਹਨੇ ਜਿੰਦਰਾ ਕਿਉਂ ਮਾਰਿਆ ਜੇ?
ਉਹ ਨਹੀਂ ਤੇ ਮੇਰੀ ਥਾਂ ਕਿਤੇ ਮੇਰੀ ਮਾਂ ਕਿਤੇ ਥਾਣੇ 'ਚ ਲੱਗੀ ਆ ਜਿਹੜੀ ਉਹਨੇ
ਥਾਣੇ ਤੋਂ ਘੱਟ ਨਹੀਂ ਆ, ਗੱਲਾਂ ਉਹਦੀਆਂ ਇਹੋ ਜਿਹੀਆਂ ਹੀ ਆ, ਉਦਾਂ ਤੇ ਧਮਕੀ ਤੁਹਾਨੂੰ ਦੇ
ਉਹ ਤੁਸੀਂ ਆਪਸ 'ਚ ਨਾ ਲੜੀ ਜਾਓ
ਯਾਰ
ਗਈ ਆ।
ਹੁਣ। ਮੈਂ
ਆ ਮੇਰੀ ਮਾਂ ਨੂੰ ਬਾਰ-ਬਾਰ ਸੁਣਾਈ ਜਾਂਦੀ।
ਮੇਰੀ ਗੱਲ ਸੁਣੋ, ਤੁਸੀਂ ਆਪਸ 'ਚ ਨਾ ਲੜੀ ਜਾਓ।
ਦੂਜੇ ਕੁ ਦਿਨ ਤੇ ਤੁਰੀ ਰਹਿੰਦੀ, ਤੇ ਮੈਂ ਤਾਂ ਸੁਣਾਉਣਾ ਵਾ ਤੇ ਤੁਹਾਡੀ ਮਾਂ ਨੂੰ।
ਉਹ ਭੈਣ, ਆਪਣੇ ਘਰ ਦਾ ਮਸਲਾ ਹੱਲ ਕਰ ਲਈਏ, ਬਾਅਦ 'ਚ ਤੁਹਾਡੇ ਵਾਲਾ ਵੀ ਕਰ ਲਾਂਗੇ। ਮੇਰੀ ਗੱਲ ਸੁਣੋ, ਸਿੱਧੀ ਜੀ ਗੱਲ 'ਚ ਇਹ ਜੇ, ਜਿਹੜੀਆਂ ਗਲਤੀਆਂ ਆਪਣੇ ਕੋਲ ਪਹਿਲਾਂ ਹੋਈਆਂ ਨਾ, ਉਹ ਆਪਾਂ ਹੁਣ ਨਾ ਕਰੀਏ।
ਕਿੰਨੀ ਕੁ ਵਾਰੀ ਗੱਲਾਂ ਕਰੇਗਾ? ਆਖੇ ਜਿਹੜੀਆਂ ਗਲਤੀਆਂ ਮੇਰੇ ਕੋਲ ਪਹਿਲਾਂ ਹੋਈਆਂ ਉਹ ਹੁਣ ਨਹੀਂ ਹੋਣਗੀਆਂ, ਜਿਹੜੀਆਂ ਗਲਤੀਆਂ ਮੇਰੇ ਕੋਲ ਪਹਿਲਾਂ ਹੋਈਆਂ ਆਂਦੇ ਆ ਚਾਰ ਦਿਨ ਨਹੀਂ ਪਏ ਤੇ ਤੂੰ ਉਹ ਗਲਤੀਆਂ ਫੇਰ।
ਇਹੋ ਹੀ ਗੱਲ ਮੈਂ ਮੰਮੀ ਤੁਹਾਨੂੰ ਕਹਿਣ ਲੱਗੀ ਆ, ਪਹਿਲੇ ਨੂੰ ਤੇ ਆਪਾਂ ਦੋ ਸਾਲ ਰੱਖਿਆ ਹੀ, ਇਹਦੇ ਤੇ ਮੈਂ ਕਦੀ ਦੋ ਮਹੀਨੇ ਨਹੀਂ ਕੱਟਿਆ, ਤੇ ਗੱਡੀ ਵੀ ਮੰਗਣੀ ਸ਼ੁਰੂ ਕਰ ਦਿੱਤੀ ਆ।
ਹੁਣ ਰਾਣੇ ਮੇਰੀ ਰਾਣੇ ਮੇਰੀ ਸੁਣ ਗੱਲ, ਵੇਖ ਇਹ ਹੈਗੀ ਧੀ ਕੱਲੀ ਕੱਲੀ ਤੇ ਇਹਨੂੰ ਆਪਾਂ ਰਮਾਨ ਨਾਲ ਖਾਣਾ ਵਾ, ਇੱਕਦਮ ਨਹੀਂ ਸਾਰਾ ਮੂੰਹ 'ਚ ਪਾ ਲੈਣਾ।
ਹੁਣ ਗਲਤੀ ਹੋਰ ਕਿਹੜੀ ਕਰਨੀ ਉਹਦੀ?
ਅਸੀਂ ਕੀ ਕਰਾਂਗੇ, ਤੇਰਾ ਜਨਮ ਦਿਨ ਆਊਗਾ ਨਾ, ਵਧੀਆ ਤਰੀਕੇ ਨਾਲ ਮਨਾਵਾਂਗੇ।
ਵੇ ਜਨਮ ਦਿਨ ਤਾਂ ਹੁਣ ਲੰਘ ਗਿਆ, ਅੱਜ ਜਨਮ ਦਿਨ ਨਹੀਂ ਕਿਸੇ ਨੂੰ ਚੇਤਾ ਹੈਗਾ ਜੇ ਕਿ ਅੱਜ ਤੁਹਾਡੇ ਵੀਰ ਦਾ ਜਨਮ
ਕਿਸੇ ਵੀ
ਉਹ
ਦਿਨ ਆ?
ਓ ਯਾਰ ਅੱਜ ਤੇਰਾ ਜਨਮ ਦਿਨ ਈ।
ਟੈਨਸ਼ਨਾਂ ਦੇ ਵਿੱਚ ਜਨਮ ਦਿਨ ਪਤਾ ਹੀ ਨਹੀਂ ਕੁਛ,
ਟੈਨਸ਼ਨਾਂ ਵਿੱਚ ਸੋਚ ਨਾ, ਜਦੋਂ ਸਹੁਰੇ ਹੁੰਦਾ ਨਾ, ਉਹ ਜਾਂਦੀ ਉਧਰ ਪੇਕੇ ਕਹਿ ਕੇ ਗੱਡੀ ਆਉਂਦੀ ਤੇ ਫੇਰ ਸਾਨੂੰ ਲੱਗਣਾ ਹੀ ਜਨਮ ਦਿਨ ਆ, ਹੁਣ ਤੇ ਕੁਛ ਲੱਗਣ ਹੀ ਨਹੀਂ ਦਿਆ।
ਓ
ਉਹ ਵੀ ਤੇਰੀ ਮਾਸੀ ਦਾ ਫੋਨ ਆਇਆ ਕਿ ਹੈਪੀ ਬਰਥਡੇ ਕਹਿ ਦਿਓ ਇਹਨੂੰ, ਹੈ ਤੇ ਮੈਨੂੰ ਕਿੱਥੇ ਚੇਤਾ ਸੀ। ਮੈਂ ਕਿਹਾ ਮੈਂ
ਮੈਨੂੰ ਲੱਗਦਾ ਮੰਮੀ ਉਹਨੂੰ ਆਪ ਨੂੰ ਨਹੀਂ ਚੇਤਾ ਹੈਗਾ।
ਕੋਈ ਚੇਤਾ ਨਹੀਂ, ਟੈਨਸ਼ਨਾਂ ਦੇ ਵਿੱਚ ਭੱਜੇ ਫਿਰਦੇ। ਮੰਮੀ ਛੱਡੋ ਗੱਲ, ਮੁੱਕ ਦੀ ਗੱਲ ਹੈ ਜੇ, ਭਾਈਏ ਦੀ ਗੱਲ ਸਹੀ ਜੇ। ਆਪਾਂ ਮਿੱਠੇ ਪਿਆਰੇ ਹੋ ਗਏ ਕਿਸੇ ਤਰੀਕੇ ਨਾਲ ਕਰੀ ਲੈ ਆਈਏ ਉਹਨੂੰ ਉੱਥੇ, ਤੇ ਇੱਕੇ ਦਮ ਨਾ ਕਰੀਏ। ਹੁਣ ਜੋ ਵੀ ਕਰਨਾ ਹੌਲੀ ਹੌਲੀ ਕਰਨ ਦੇਈਏ। ਪਰ ਜਿਹੜੀ ਪਹਿਲਾਂ ਗਲਤੀ ਹੋਈ ਨਾ, ਜਿਹੜੀ ਮੈਂ ਫੋਨ ਫੜਾ ਛੱਡਿਆ ਇਹਨੂੰ ਤੇ ਘਰੇ ਫੋਨ ਲਾ ਦਿੰਦੀ, ਉਹ ਤੋਂ ਬਾਅਦ ਵਿੱਚ ਮੈਂ ਫੋਨ ਇਹਦੇ ਹੱਥ 'ਚ ਨਹੀਂ ਰਹਿਣ ਦੇਣਾ। ਜਿਹੜਾ ਚੁੱਕ ਤੇ ਫੋਨ ਫੜਾ ਦੇ ਘਰੇ ਕਰ ਦਿੰਦੀ ਸੀ।
ਵੈਸੇ ਇੱਕ ਗੱਲ ਜੇ, ਇਹਦਾ ਫੋਨ ਜਿੱਦਣ ਦੀ ਗਈ ਇੱਥੇ ਹੀ ਪਿਆ, ਕਿਸੇ ਦਾ ਕੋਈ ਫੋਨ ਨਹੀਂ ਆਇਆ। ਜੇ ਮੰਨ ਲਓ ਇਹਨੂੰ ਕੋਈ ਸੁੱਕ ਸਹੇਲੀ ਚੁੱਕਣਾ ਦਿੰਦੀ ਆ, ਕੋਈ ਰਿਸ਼ਤੇਦਾਰ ਭੈਣ ਭਰਾ ਚੁੱਕਣਾ ਦਿੰਦੇ ਆ, ਫੋਨ ਤੇ ਆਉਣਾ ਚਾਹੀਦਾ ਸੀ ਨਾ, ਕਿਸੇ ਦਾ ਫੋਨ ਆਇਆ ਹੀ ਨਹੀਂ ਇਹਨੂੰ।
ਪਰ ਮੰਮੀ ਬੈਟਰੀ ਲੋ ਜੇ, ਚਾਰਜਰ ਤੇ ਉਦੋਂ ਦਾ ਕੀਤਾ ਨਹੀਂ, ਫੋਨ ਕੀ ਆਣਾ ਵਾ?
ਪਰ ਫਿਰ ਵੀ ਸੀਮਾ ਬੈਟਰੀ ਤਾਂ ਹੁਣ ਲੋ ਹੋਈ ਨਾ, ਪਹਿਲਾਂ ਤੇ ਨਹੀਂ ਨਾ ਲੋ ਹੈਗੀ ਸੀ ਬੈਟਰੀ।
ਲੱਕੀ, ਤੂੰ ਦੱਸ ਪੁੱਤ, ਤੂੰ ਜਿਸ ਤਰ੍ਹਾਂ ਕਹੇਂਗਾ ਨਾ ਆਪਾਂ ਉਸ ਤਰ੍ਹਾਂ ਕਰਨਾ। ਅੱਗੇ ਵੇਖ ਲੈ, ਮੈਂ ਰਾਣੇ ਮਗਰ ਲਾ ਕੇ ਕਿੱਡੀ ਵੱਡੀ ਗਲਤੀ ਕਰ ਬੈਠੀ ਹਾਂ।
ਮੈਂ
ਦੱਸਣਾ ਕੀ ਆ, ਆਪਾਂ ਚੱਲੀਏ ਚਾਰ ਦਿਨ ਮੰਮੀ ਵੱਲ, ਆਪੇ ਇਹ ਸਮਝਾ ਦਿੰਦੇ ਮਸਲਾ। ਮੈਂ ਕੀ ਕਰਾਂ, ਮੈਨੂੰ ਤਾਂ ਆਪ ਡਰ ਲੱਗਣ ਦਿਆ ਹੁਣ।
ਲੈ
ਚਾਰ ਦਿਨ ਪੁੱਤ ਜੇ ਤੂੰ ਚਲੀ ਗਈ ਨਾ ਤੇਰੇ ਵੀਰੇ ਦਾ ਦਿਲ ਲੱਗਣਾ ਨਾ ਮੇਰਾ ਦਿਲ ਲੱਗਣਾ।
ਨਾਲੇ ਤੁਸੀਂ ਚੱਲ ਗਏ ਤੇ ਪਿੱਛੇ ਮਸਲਾ ਕਿੱਦਾਂ ਸੁਲਝਾਉਣਾ ਜੇ? ਆਪਾਂ ਸਾਰੇ ਰਲ ਕੇ ਕੋਈ ਨਾ ਕੋਈ ਕਰ ਲਾਂਗੇ।
ਵੇਖ ਰਾਣੇ, ਆਹ ਗੇਮ ਸਾਰੀ ਤੇਰੇ ਹੱਥ ਹੈਗੀ ਓ, ਕਿਉਂਕਿ ਉਹਨਾਂ ਨੇ ਧੀ ਤੇਰੇ ਹੱਥ ਤੇਰੇ ਹੱਥ ਵਸਾਉਣੀ ਆ। ਤੇ ਜੇ ਤੂੰ ਉੱਥੇ ਜਾ ਕੇ ਮਾਫੀ ਮੰਗ ਲੇਗਾ ਨਾ, ਤੇ ਸਭ ਕੁਝ ਉਹਨਾਂ ਨੇ ਭੁੱਲ ਜਾਣਾ ਵਾ। ਉਹਨਾਂ ਦਾ ਉਹਨਾਂ ਦਾ ਇੱਕੋ ਹੀ ਚਾਅ ਹੈਗਾ ਵਾ ਵੀ ਸਾਡਾ ਜਵਾਈ ਸਾਡੇ ਘਰ ਆਵੇ, ਖੁਸ਼ੀ ਖੁਸ਼ੀ ਆਵੇ, ਖੁਸ਼ੀ ਖੁਸ਼ੀ ਜਾਵੇ।
ਤੇਰੇ ਕਹਿਣ ਦਾ ਕੀ ਮਤਲਬ ਆ? ਨਹੀਂ, ਤੇਰੇ ਕਹਿਣ ਦਾ ਇਹ ਮਤਲਬ ਆ ਕਿ ਮਾਫੀ ਜਾ ਕੇ ਮੰਗ ਲਵੇ ਤੇ ਆ ਕੇ ਚੁੱਪ ਕਰ ਜਾਵੇ। ਸਮੇਂ ਦੇ ਹਿਸਾਬ ਨਾਲ ਆਪਾਂ ਗੱਲ ਕਰੀਏ।
ਹਾਂ, ਉਹੀ ਤਾਂ ਗੱਲ ਮੈਂ ਕਹਿਣ ਡਿਆ ਵਾਂ।
ਨਹੀਂ ਤੇ ਤੁਸੀਂ ਮਾਫੀ ਤੇ ਮੰਗਵਾ ਲਈ ਜੇ, ਕੱਲ ਨੂੰ ਫਿਰ ਉੱਥੇ ਇਹਨੂੰ ਕੁਛ ਕਹਿ ਨਹੀਂ ਸਕਦੇ। ਉਹਦਾ ਤੇ ਸਗੋਂ ਹੱਥ ਹੋ ਗਿਆ ਉੱਚਾ ਵੀ ਮੈਨੂੰ ਕਹੇਗੀ ਤੇ ਮੈਂ ਪੇਕਿਆਂ ਨੂੰ ਜਾ ਕੇ ਦੱਸਾਂਗੀ। ਫੇਰ ਲਿਆ ਕੇ ਉਹਨੂੰ ਉੱਤੇ ਕੀ ਕਰਨਾ?
ਮਾਫੀ ਜਿਹੜੀ ਹੈ ਨਾ, ਮੇਰੀ ਸੁਣ ਗੱਲ, ਜਿਹੜੀ ਸਕੀਮ 'ਚ ਮੈਂ ਹੈਗਾ, ਜਿਹੜੀ ਤੁਸੀਂ ਮਾਫੀ ਮੰਗਵਾਉਣੀ ਪ੍ਰਧਾਨ ਦੇ ਸਾਹਮਣੇ ਮੰਗਣੀ ਕਿਸੇ ਦੇ, ਅਗਲੇ ਨੂੰ ਸ਼ੱਕ ਨਹੀਂ ਹੋਣਾ ਚਾਹੀਦਾ ਵੀ ਮਾਫੀ ਕਿਉਂ ਮੰਗਣ ਦਿਆ ਵਾ। ਅਗਲੇ ਨੂੰ ਸਬੂਤ ਹੋ ਜਾਊਗਾ ਵੀ ਮੁੰਡੇ ਨੇ ਮਾਫੀ ਮੰਗੀ ਤਾਂ ਕੁੜੀ ਘਰ ਆਈ ਆ। ਤੇ ਜਦੋਂ ਕੱਲ ਨੂੰ ਫੇਰ ਆਪਾਂ ਜੇ ਕੁੱਟਿਆ ਜਾਂ ਕੁਛ ਕੀਤਾ ਤੇ ਆਪਾਂ ਨੇ ਕਹਿਣਾ ਤੇ ਮੁੰਡਾ ਤੇ ਸਾਡਾ ਸਾਊ ਆ, ਇਹਨੂੰ ਤੇ ਰਹਿਣ ਇੱਥੇ ਰਹਿਣਾ ਨਹੀਂ ਆਇਆ।
ਚਲੋ ਹੁਣ ਫਾਲਤੂ ਦੀਆਂ ਗੱਲਾਂ ਨਾ ਕਰੋ। ਹੈਂ, ਹੁਣ ਭੈਣਾ ਰੋਟੀ ਖਵਾ ਦੇ। ਆ ਕੱਲ ਵੀ ਕੀ ਤੂੰ ਆ ਦੋ ਦੋ ਰੋਟੀਆਂ ਖਵਾਨੀ ਆ, ਤੀਜੀ ਰੋਟੀ ਤੇਰੇ ਕੋਲ ਲੱਥਦੀ ਨਹੀਂ। ਆ ਲੱਕੀ ਵੇ ਕੱਲ ਦਾ ਭੁੱਖਾ ਈ, ਉਹ ਕਹਿੰਦੇ ਦੋ ਰੋਟੀਆਂ ਤੋਂ ਬਾਅਦ ਤੂੰ ਰੋਟੀ ਦਿੰਦੀ ਨਹੀਂ ਹੈਗੀ।
ਮੈਂ ਅੱਜ ਤੁਹਾਡੀਆਂ ਪੰਜ ਪੰਜ ਲਾ ਕੇ ਰੱਖੀਆਂ, ਆ ਜਾਓ ਤੇ ਮੈਂ ਤੁਹਾਨੂੰ ਰੋਟੀ ਦੇ ਦਾਂ। ਬਹੁਤ ਉੱਥੇ ਡਾਈਨਿੰਗ ਟੇਬਲ ਤੋਂ ਪਹਿਲਾਂ ਹੀ ਲਾਹ ਛੱਡੀਆਂ, ਮੈਨੂੰ ਪਤਾ ਵਾ।
ਆਪਣੇ ਆਪਣੇ ਵੀਰ ਨੂੰ ਵੀ ਦੇ ਦੇ। ਹੈਂ, ਇੱਕੋ ਸਬਜ਼ੀ ਦਾ ਕੁੱਕਰ ਭਰ ਕੇ ਚਾੜ ਲੈਨੀ ਆ ਤੇ ਉਹੋ ਹੀ ਖਾਈ ਜਾਏਗਾ, ਵਾਈ ਵਾਲੀ ਦਾਲ ਸਾਨੂੰ ਖਵਾਈ ਜਾਵੇ।
ਮਾਂ ਬਣਾਈ ਅੱਜ ਫੇਰ ਮੈਂ ਵਾਈ ਵਾਲੇ, ਉਹੀ ਖਾਣੀ ਜੇ।
ਮੈਨੂੰ ਪਤਾ ਹੈ, ਜਿਹੜੇ ਤੂੰ ਮਾਂਹ ਬਣਾਏ ਆ, ਆ ਪਰਸੋਂ ਦੇ ਮਾਂਹ ਬਣੇ ਈ, ਤੇ ਜਦੋਂ ਹੋ ਜਾਂਦਾ ਠੰਡੇ ਕਰਕੇ ਤੈਨੂੰ ਆਈਸ ਬਾਕਸ ਵਿੱਚ ਲਾ ਦੇਣੀ ਆ। ਉਂਤਰਾ ਮੈਂ ਰਾਤੀ ਵੇਖਾਂ ਕਿ ਰਣਜੀਤ ਨੂੰ ਚਾਅ ਚੜਿਆ ਜਿਹੜੀ ਆਈਸਕ੍ਰੀਮ ਲੈ ਕੇ ਆਇਆ। ਫਿਰ ਮੈਨੂੰ ਪੁੱਛਿਆ ਵੇ ਤੂੰ ਆਈਸਕ੍ਰੀਮ ਲੈ ਕੇ ਆਣਾ? ਇਹ ਕਹਿੰਦਾ ਮੈਂ ਤੇ ਲੈ ਕੇ ਆ। ਉਹ ਥੋੜੀ ਜਿਹੀ ਮੈਂ ਕੱਢ ਕੇ ਵੇਖੀ, ਉਹ ਤੇ ਮੈਂ ਵੇਖਿਆ ਮਾਂਹ ਦੀ ਦਾਲ ਤੇ ਫਰਿੱਜ ਵਿੱਚ ਤੂੰ ਚੌਲ ਵੀ ਲਗਾਏ ਹੋਏ ਆ।
ਮੰਮੀ ਇੱਕ ਗੱਲ ਹੈਗੀ, ਭਾਵੇਂ ਸ਼ੰਮੀ ਇੱਥੇ ਹੈਗੀ, ਛਿੱਤਰ ਵੀ ਖਾਂਦੀ, ਭਾਵੇਂ ਜੋ ਮਰਜ਼ੀ ਕਰਦੀ, ਪਰ ਖਾਣ ਪੀਣ ਵੱਲੋਂ ਕੋਈ ਕਸਰ ਨਹੀਂ ਛੱਡਦੀ, ਬਣਾਉਂਦੀ ਸਾਰਾ ਕੁਝ ਵਧੀਆ ਸੀ।
ਸਾਰੀਆਂ ਸਬ ਸਾਰੀਆਂ ਸਬਜ਼ੀਆਂ ਬਣਾਉਂਦੀ ਸੀ ਇਹ, ਤੇ ਸਿਰਫ ਦਾਲਾਂ ਹੀ ਬਣਾਉਂਦੀ, ਇਹਨੂੰ ਦਾਲਾਂ ਤੋਂ ਸਿਵਾ ਕੁਛ ਲੱਭਦਾ ਹੀ ਨਹੀਂ।
ਸ਼ੁਕਰ ਕਰੋ ਦਾਲਾਂ ਮਿਲਣ ਦੀਆਂ, ਨਹੀਂ ਤੇ ਪਾਣੀ ਵਿੱਚ ਡੋਬ ਡੋਬ ਕੇ ਖਾਣੀਆਂ ਹੀ ਤੁਸੀਂ।
ਵੇ ਭਰਾਵਾ, ਆ ਸ਼ੁਕਰ ਕਰ ਆ ਸਬਜ਼ੀਆਂ ਆਈਸ ਬਾਕਸ ਬਾਕਸ ਵਿੱਚ ਰੱਖਦੀ ਆ। ਇਹਦਾ ਵੱਸ ਚੱਲੇ ਨਾ ਤੇ ਰੋਟੀਆਂ ਬਣਾ ਕੇ ਵੀ ਆਈਸ ਬਾਕਸ ਵਿੱਚ ਲਾ ਦੇ ਤੇ ਜਦੋਂ ਦਿਲ ਕਰੇ ਤੇ ਗਰਮ ਗਰਮ ਖਾਈ ਜਾਵੇ।
ਮੰਮੀ ਮੇਰੀ ਗੱਲ ਸੁਣੋ, ਉਹ ਆਈ ਜੀ ਤੁਹਾਡੀ ਮਾਂ ਆ ਗਈ ਜੇ।
ਕੱਢ ਕੇ ਗਰਮ ਕਰੋ, ਘਿਓ ਲਾਓ।
ਲਓ ਜੀ,
ਲੈ ਮੰਮੀ ਆਏ ਆ।
ਆਹੋ, ਚਾ ਚੜ ਗਿਆ ਚਾ।
ਚੁੱਪ ਕਰ, ਮੈਨੂੰ ਤਾਂ ਲੱਗਦਾ ਕਿਤੇ ਇਹਦੇ ਤੱਕ ਖਬਰ ਨਾ ਪਹੁੰਚ ਗਈ ਹੋਵੇ।
ਤੇ ਇਹਦੇ ਤੱਕ ਖਬਰ ਪਹੁੰਚਾਉਣੀ ਕਿੰਨੇ ਆ?
ਜੇ
ਮੈਂ ਤੇ ਇੱਥੇ ਆ, ਇਹ ਵੀ ਇੱਥੇ ਆ।
ਤੁਰੀ ਆਉਂਦੀ, ਚੁੱਪ ਕਰੋ।
ਤੇ ਮਾਤਾ ਫਰਾਈ ਕੀ ਕਰਨੇ ਆ
ਉਹ ਵੈਸੇ ਹੀ ਮਿਲਣ ਆਈ ਹੋਣੀ ਆ।
ਉਹ ਉਹ ਕਿਸ ਤਰ੍ਹਾਂ ਆ ਗਈ ਖਬਰ?
ਭਾਈਆ, ਇਹਨੂੰ ਤੂੰ ਹੀ ਸਾਂਭ ਹੁਣ।
ਵੇ ਮੇਰੀ ਗੱਲ ਸੁਣ, ਇਹਨੂੰ ਸੀਮਾ ਨੂੰ ਕਹਿ ਦੇ ਕਿ ਜਿਹੜੀਆਂ ਆਈਸ ਬਾਕਸ ਵਿੱਚ ਰੋਟੀਆਂ ਰੱਖਦੀ ਹੈ ਨਾ, ਕਿਤੇ ਉਹ ਰੋਟੀਆਂ ਨਾ ਖਵਾ ਦੇਵੇ, ਠੀਕ ਹੈ?
ਕੋਈ ਨਹੀਂ ਆ।
ਆਪਾਂ ਤੇ ਹੁਣ ਗਿੱਝ ਗਏ ਆ।
ਮੰਮੀ, ਮੈਂ ਨਹੀਂ ਇਹਨੂੰ ਕੁਛ ਕਹਿਣਾ। ਮੈਂ ਜੇ ਕੁਛ ਵੀ ਕਵਾਂ, ਮੇਰੇ ਨਾਲ ਲੜ ਪੈਂਦੀ ਆ। ਮੈਨੂੰ ਮਿਹਣੇ ਪਤਾ ਕਿੰਨੇ ਦਿੰਦੀ ਆ।
ਚੱਲ ਚੁੱਪ ਕਰ, ਤੇ ਬਾਕੀ ਗੱਲ ਵੇਖੀ ਕੋਈ ਕਰੀ ਨਾ ਆਪਣੀ ਮਾਂ ਦੇ ਨਾਲ, ਉਹਨੂੰ ਨਹੀਂ ਕੋਈ ਗੱਲ ਪਤਾ ਲੱਗਣੀ ਚਾਹੀਦੀ ਕਿ ਸਾਡੇ ਘਰ ਵਿੱਚ ਇਹ ਗੱਲਬਾਤ ਹੋਈ ਆ।
ਨਹੀਂ ਆ। ਨਹੀਂ ਨਹੀਂ ਮੰਮੀ, ਤੁਸੀਂ ਚਿੰਤਾ ਨਾ ਕਰੋ, ਕੋਈ ਗੱਲ ਨਹੀਂ ਪਤਾ ਲੱਗਦੀ।
ਆ
ਆ ਜਾਓ, ਬਹਿ ਜਾਓ, ਮੈਂ ਬੈਠੇ ਹੋ ਸਾਰੇ ਜਣੇ।
ਸਤਿ ਸ਼੍ਰੀ ਅਕਾਲ।
ਆ ਗਿਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਜੀ?
ਠੀਕ ਠਾਕ, ਤੁਸੀਂ ਸੁਣਾਓ?
ਬਹਿ ਜਾਓ, ਬਹਿ ਜਾਓ।
ਠੀਕ ਠਾਕ।
ਸਤਿ ਸ਼੍ਰੀ ਅਕਾਲ ਭੈਣ
ਸਤਿ
ਸਤਿ ਸ਼੍ਰੀ
ਜੀ।
ਸ਼੍ਰੀ ਅਕਾਲ ਮੰਮੀ ਜੀ।
ਅਕਾਲ, ਕੀ ਹਾਲ ਜੀ?
ਵਧੀਆ ਵਧੀਆ, ਹੋਰ ਸੁਣਾਓ ਕੀ ਹਾਲ ਚਾਲ ਜੇ?
ਹੋਰ ਵਧੀਆ ਵਧੀਆ।
ਸ਼ੁਕਰ ਮੇਰੀ ਭੈਣ ਵੀ ਕਿਤੇ ਘਰ ਆਈ ਹੈ।
ਹਾਂ ਹਾਂ
ਹੈ ਮੈਂ ਕਿੰਨੇ ਸੁਨੇਹਾ ਭੇਜਦੀ ਸੀ ਕਿ ਲੱਕੀ ਹੱਥ ਵੀ ਉਦਾਂ ਸੁਨੇਹਾ ਭੇਜਿਆ ਕਿ ਆਪਣੀ ਮੰਮੀ ਨੂੰ ਕਹਿ ਕਿ ਆਪਣਾ ਚੁੱਕ ਬੈਗ ਤੇ ਇੱਥੇ ਆ ਜਾ, ਰੋਟੀ ਪਾਣੀ ਇੱਥੇ ਖਾਇਆ ਕਰਾਂਗੇ।
ਹਾਂ। ਆਹੋ, ਉਹ ਗੱਲ ਠੀਕ ਹੈ ਤੁਹਾਡੀ।
ਪਰ ਹੈ ਤੇ ਪਰ ਤੁਸੀਂ
ਹੋਰ
ਬਹਿ ਜਾਓ,
ਆਂਦੇ ਕਿੱਥੇ ਜੇ?
ਪਰ ਕਿੱਥੇ ਟਾਈਮ ਹੀ ਤੇ ਨਹੀਂ ਨਾ ਮਿਲਦਾ, ਕੀ ਕਰੀਏ ਫਿਰ ਹੁਣ।
ਲੈ ਭੈਣ ਜੀ, ਤੂੰ ਕੱਲੀ ਤੇ ਹੈਗੀ ਆ, ਆ ਖਾਣੀਆਂ ਤੂੰ ਗਰਾਈਆਂ ਰੋਟੀ ਦੀਆਂ ਹੀ ਆ, ਹੈ ਤੂੰ ਕਿਹੜੀਆਂ ਕਿ ਚੋਲਾਂ ਦੀਆਂ ਖਾਣੀਆਂ?
ਹੋਰ ਹਾਏ ਹਾਏ।
ਆ ਜਾ, ਬਹਿ ਜਾ ਬਹਿ ਜਾ ਬਹਿ
ਬਹਿ ਜਾਓ, ਬਹਿ ਜਾਓ,
ਹੋ ਜਾ।
ਜਾ ਬਹਿ ਜਾ।
ਹਾਂ ਹਾਂ ਹਾਂ।
ਬਹਿ ਜਾਓ, ਮੈਂ ਪਾਣੀ ਲਿਆਵਾਂ ਜਾ ਕੇ।
ਸਮਾਨ ਸਮੂਨ ਨੀ ਲੈ ਕੇ ਆਏ?
ਨਹੀਂ, ਸਮਾਨ ਕੀ ਆ, ਵੇਖੋ ਬੈਗ ਤੇ ਹੈਗਾ, ਵੇਖ।
ਤੇ ਰਹਿਣਾ ਨਹੀਂ ਹੈਗਾ?
ਨਹੀਂ ਨਹੀਂ, ਮੈਂ ਚੱਲ ਜਾਣਾ ਮੈਂ।
ਲੈ ਭੈਣੇ, ਕਿਉਂ
ਹਾਂ,
ਚੱਲ ਜਾ
ਜਾਣਾ ਈ
ਮੈਂ ਅਗਲੇ ਦਿਨ ਜਿਹੜਾ ਆਈ ਆ।
ਸੀਮਾ, ਪਾਣੀ ਲੈ ਕੇ ਆ।
ਹਾਂ।
ਮੈਂ ਪਾਣੀ ਲੈ ਕੇ ਆਉਣੀ ਆ, ਤੁਸੀਂ ਬੈਠੋ।
ਹਾਏ ਹਾਏ, ਸੀਮਾ, ਤੂੰ ਪਾਣੀ ਲੈਣ ਜਾਏਗੀ ਤੇ ਨਵੀਂ ਵਹੁਟੀ ਕਿੱਥੇ ਹੈ?
ਹੈ?
ਨਵੀਂ ਵਹੁਟੀ ਉਹ ਨਾ ਪੇਕੇ ਗਈ ਆ, ਉਹਦਾ ਦਿਲ ਨਹੀਂ ਲੱਗਣ ਦਿਆ ਤੇ ਆਪਾਂ ਆਹੋ ਦੋ ਦਿਨ ਹੀ ਭੇਜਿਆ।
ਹੈਂ ਹੈਂ, ਪੇਕੇ ਚਲ ਗਈ?
ਮੈਂ ਕਿਹਾ ਚੱਲ ਰਹਿ ਆ, ਮੈਂ ਇੱਥੇ ਹੀ ਆ, ਮੇਰੇ ਭੱਜ ਨਾਲ ਚਲੋ ਉਹ ਵੀ ਰਹਿ ਆਈ।
ਹਾਂ। ਅੱਛਾ। ਹਾਂ।
ਉਹਨੇ ਮੰਮੀ ਕੋ ਕੰਮ ਨਹੀਂ ਨਾ ਹੁੰਦਾ ਤੇ ਮੈਂ ਆਣਾ ਹੀ ਤੁਹਾਡੇ ਵੱਲ ਸਗੋਂ, ਤੇ ਮੈਂ ਉਹਨੂੰ ਦੋ ਦਿਨ ਹੁਣ ਸਗੋਂ ਭੇਜ ਦਿੱਤਾ।
ਅੱਛਾ। ਹਾਂ।
ਭਾਵੇਂ ਮੈਂ ਅੱਜ ਹੀ ਤੁਹਾਡੇ ਨਾਲ ਚੱਲ ਜਾ। ਮੰਮੀ, ਤੁਸੀਂ ਰਾਤੀ ਲੈ ਆਇਓ ਸ਼ੰਮੀ ਨੂੰ ਜਾ ਕੇ।
ਸੀਮਾ, ਤੇਰੀ ਭਰਜਾਈ ਵੀ ਤੇਰੇ ਵਰਗੀ, ਤੂੰ ਵੀ ਪੇਕੇ, ਉਹ ਵੀ ਪੇਕੇ। ਰਾਣੇ, ਤੂੰ ਨਹੀਂ ਗਿਆ ਸੋਹਰੇ?
ਮੈਂ
ਆ ਵੇਖ ਮੇਰਾ ਪੁੱਤਰ ਐਡਾ ਬੇਸ਼ਰਮ ਹੀ ਤੇ ਰਹਿੰਦਾ ਹੀ ਇੱਥੇ ਪਿਆ ਈ।
ਮੰਮੀ, ਤੁਸੀਂ ਚੁੱਪ ਨਹੀਂ ਰਹਿ ਸਕਦੇ ਦੋ ਮਿੰਟ? ਪਹਿਲਾਂ ਪਾਣੀ ਧਾਣੀ ਤੇ ਪੀਓ। ਸੀਮਾ, ਲਿਆ ਪਾਣੀ ਲਿਆ।
ਲਿਆਉਣੀ ਪਾਣੀ।
ਹੋਰ ਸੁਣਾਓ, ਠੀਕ ਹੈ ਜੀ ਨਾ?
ਹਾਂ, ਮੈਂ ਠੀਕ ਹੈਗੀ ਆ।
ਭੈਣ ਜੀ, ਇਹਦੇ ਚ ਬੇਸ਼ਰਮ ਵਾਲੀ ਕਿਹੜੀ ਗੱਲ ਹੋ ਗਈ ਆ?
ਹਾਂ।
ਇਹਦਾ ਤੇ ਆਪਣਾ ਘਰ ਆ।
ਆਏ, ਚੰਗਾ ਆਪਣਾ ਘਰ ਏ। ਹੈਂ?
ਤੇ ਆਪਣਾ ਹੀ ਘਰ ਆ ਇਹ, ਬਗਾਨਾ ਬੇਗਾਨਾ ਥੋੜਾ ਘਰ ਹੈਗਾ ਵਾ।
ਆਹੋ, ਤੇ ਮਾਂ ਦਾ ਤਾਂ ਕੱਖ ਫਿਕਰ ਹੀ ਨਹੀਂ ਤੈਨੂੰ ਪਿੱਛੇ।
ਤੇ ਮੈਂ ਤੇ ਆਉਣਾ ਹੀ ਸੀ ਮਿਲਣ, ਮੈਨੂੰ ਥੋੜਾ ਪਤਾ ਤੁਸੀਂ ਆ ਜਾਣਾ ਵਾ।
ਆਹ ਆਹ, ਹੋਰ ਕੀ, ਜਦੋਂ ਜਦੋਂ ਤੂੰ ਮੈਨੂੰ ਮਿਲਦਾ ਤੂੰ ਇਹੀ ਗੱਲ ਕਹਿੰਦਾ, ਮੈਂ ਤੇ ਆਣਾ ਹੀ ਸੀ, ਮੈਂ ਤੇ ਆਣਾ ਹੀ ਸੀ।
ਲੈ ਭੈਣ ਜੀ, ਹਜੇ ਕੱਲ ਪਰਸੋਂ ਤੇ ਮੁੰਡਾ ਹੋ ਕੇ ਆਇਆ, ਤੁਹਾਨੂੰ ਘਰ ਰਾਸ਼ਨ ਪਾ ਕੇ ਨਹੀਂ ਦੇ ਕੇ ਆਇਆ, ਨਾਲ ਪੈਸਾ ਟਕਾ ਵੀ ਦੇ ਕੇ ਆਇਆ ਤੁਹਾਨੂੰ।
ਹਾਂ।
ਰਾਸ਼ਨ ਭੈਣ ਮੇਰੀ, ਮੈਂ ਕੀ ਕਰਾਂ ਹੈ, ਕੱਲੀ ਉੱਥੇ ਵਿਚਾਰੇ ਕੰਧਾਂ ਤੇ ਪੰਜਵੀਂ ਮੈਂ, ਇਹਨਾਂ ਨੂੰ ਨਹੀਂ ਫਿਕਰ ਹੈਗਾ ਮੇਰਾ।
ਲੈ ਭੈਣਾ, ਆ ਚਾਰ ਕੰਧਾਂ ਵਿੱਚ ਪੰਜਵੀਂ ਕੰਧ ਤੂੰ ਤੇ ਹੈਗੀ ਆ ਨਾ, ਤੇ ਜੇ ਮੰਨ ਲਾ ਤੂੰ ਹੀ ਨਾ ਹੋਵੇ ਤੇ ਫਿਰ ਖੱਲੀਆਂ ਚਾਰ ਕੰਧਾਂ ਹੀ ਰਹਿ ਜਾਣਗੀਆਂ।
ਹਾਂ, ਤੇ ਜੇ ਅੱਜ ਫਿਰ ਜੇ ਮੈਨੂੰ ਕੁਛ ਹੋ ਜਾਏ ਤੇ ਫੇਰ ਫੇਰ ਮੈਂ ਕੰਧਾਂ ਨੂੰ ਕੀ ਕਰਾਂਗੀ?
ਮਾਸੀ ਜੀ, ਤੁਹਾਨੂੰ ਕੁਛ ਨਹੀਂ ਹੁੰਦਾ, ਤੁਸੀਂ ਕਿਉਂਕਿ ਦਿਲ ਛੱਡੀ ਜਾਂਦੇ ਐਵੇਂ।
ਆ ਲਓ ਪਾਣੀ ਪੀਓ।
ਨਾਲੇ ਭਾਜੀ ਦਾ ਦਿਲ ਹੀ ਸਾਡੇ ਇੱਥੇ ਲੱਗਦਾ ਤੇ ਕੀ ਕਰੀਏ ਹੁਣ?
ਹਾਂ, ਦਿਲ ਬੜਾ ਚੰਗਾ ਇੱਥੇ ਲੱਗਦਾ ਵੇ, ਮਾਂ ਦਾ ਤਾਂ ਕਿਤੇ ਧਿਆਨ ਹੀ ਨਹੀਂ ਹੁੰਦਾ।
ਲੈ, ਮਾਂ ਦਾ ਧਿਆਨ ਕਿਉਂ ਨਹੀਂ ਹੁੰਦਾ?
ਹਾਂ
ਆ ਸਵੇਰੇ ਸ਼ਾਮ ਇਹਨੂੰ ਰੋਟੀ ਖਾਂਦਿਆਂ ਹਿਚਕੀਆਂ ਆਉਂਦੀਆਂ ਤੇ ਮੈਨੂੰ ਕਹਿੰਦੀ ਤੇਰੀ ਮਾਂ ਤੈਨੂੰ ਯਾਦ ਕਰਦੀ ਆ।
ਹਾਂ ਆਹ
ਲੈ, ਬੱਚਾ ਵੀ ਕਦੀ ਮਾਂ ਪਿਓ ਕੋ ਕਦੀ ਦੂਰ ਹੋਇਆ?
ਹਾਂ, ਆ ਦੂਰ ਵਾਲਾ ਹੀ ਲੇਖਾ ਹੈ।
ਉਹ ਮੰਮੀ, ਇਹ ਨਹੀਂ ਕੋਈ ਗੱਲ ਹੈਗੀ, ਜੇ ਮੈਂ ਰੋਟੀ ਵੀ ਖਾਵਾਂ ਨਾ ਤਾਂ ਵੀ ਧਿਆਨ ਤੁਹਾਡੇ 'ਚ ਹੀ ਹੁੰਦਾ ਵਾ ਵੀ
ਅੱਛਾ।
ਪਾਣੀ ਤੇ
ਮੇਰੀ ਮਾਂ ਨੇ ਰੋਟੀ ਖਾਧੀ ਹੈ ਕਿ ਨਹੀਂ ਖਾਧੀ।
ਪਾਣੀ ਤੇ ਪੀ ਲਓ, ਤੁਹਾਨੂੰ ਦੱਸ ਦਿੰਨੇ ਯਾਦ ਕਰਦੇ ਆ ਕਿ ਨਹੀਂ ਕਰਦੇ। ਹੁਣੇ ਤੇ ਮੈਂ ਮੰਮੀ ਨਾਲ ਗੱਲ ਕਰਕੇ ਹਟੀ ਆ।
ਨਾਲੇ ਸੀਮਾ, ਮੇਰੀ ਗੱਲ ਸੁਣ, ਇਹਨਾਂ ਨੂੰ ਮੈਂ ਕਦੀ ਮਾੜਾ ਕਿਹਾ? ਮੈਂ ਤੇ ਇਹਨਾਂ ਨੂੰ ਆਪ ਕੰਨੀ ਆ ਕਿ ਦੋ ਸੂਟ ਪਾਓ ਲਫਾਫੇ 'ਚ ਜਾਂ ਬੈਗ 'ਚ, ਆ ਕੇ ਕੋਠੇ ਵਾਲਾ ਕਮਰਾ ਖਾਲੀ ਆ, ਇੱਥੇ ਰਹੋ। ਮੇਰੀ ਧੀ ਤੁਹਾਡੀ ਸੇਵਾ ਨਾ ਕਰੂਗੀ, ਤੁਸੀਂ ਤਦ ਆਖਿਓ।
ਮੈਂ ਤੇ ਮੰਮੀ ਉਦੋਂ ਵੀ ਬੜਾ ਜ਼ੋਰ ਲਾਇਆ ਈ, ਪੁੱਛ ਲਓ ਤੁਹਾਡੇ ਦੇ ਸਾਹਮਣੇ ਬੈਠੇ ਆ। ਕਿਹਾ ਹੀ ਕਿ ਨਹੀਂ ਕਿਹਾ? ਪੈਸੇ ਨਾਲ ਪੈਸਾ ਦੇ ਕੇ ਆਏ, ਰਾਸ਼ਨ ਨਾਲ ਰਾਸ਼ਨ ਪਾ ਕੇ ਆਏ ਆ।
ਆਏ ਹਾਏ ਧੀਏ, ਮੈਂ ਕਦੋਂ ਕਹਿੰਦੀ ਆ ਕਿ ਨਹੀਂ ਤੁਸੀਂ ਦੇਖ ਕੇ ਆਏ, ਪਰ ਇਹ ਵੀ ਤੇ ਸੋਚੋ ਨਾ, ਕੱਲੀ ਮੈਂ ਉੱਥੇ ਕੀ ਕਰਾਂ ਮੈਂ ਦੱਸਾਂ? ਮੈਂ ਤੇ ਹਰ ਵੇਲੇ ਮੂੰਹ ਹੀ ਵੇਖਦੀ ਰਹਿੰਦੀ ਆ, ਕਦੋਂ ਮੇਰੇ ਨੂੰਹ ਪੁੱਤਰ ਆਉਣ, ਕਦੋਂ ਮੇਰੇ ਨੂੰਹ ਪੁੱਤਰ ਆਉਣ।
ਤੇ ਮਾਸੀ ਜੀ, ਤੁਸੀਂ ਇੱਥੇ ਰਹਿ ਕੇ ਕਰਨਾ ਕੀ ਆ? ਤੁਸੀਂ ਰਹੋ ਸਾਡੇ ਕੋਲ, ਨਿੱਤ ਨਵੀਂ ਸਬਜ਼ੀ ਗਏ ਬਣਾਇਆ ਕਰੋ, ਭੈਣ ਸਾਨੂੰ ਰੋਜ਼ ਬਣਾ ਕੇ ਖਵਾਉਂਦੀ ਨਵੀਂ ਤੋਂ ਨਵੀਂ ਸਬਜ਼ੀ।
ਆਹ ਆਹ
ਨਹੀਂ, ਮੈਂ ਤੇ ਉਦੋਂ ਦਾ ਬੈਗ ਚੋਂ ਕੱਪੜੇ ਵੀ ਨਹੀਂ ਕੱਢੇ, ਜਾ ਕੇ ਵੇਖ ਲਓ ਅੰਦਰ ਪਿਆ ਜੇ ਬੈਗ।
ਆਹ
ਤਿਆਰ ਹੀ ਹੋਣ ਲੱਗੇ ਆ ਤੁਹਾਡੇ ਵੱਲ ਆਉਣ ਵਾਸਤੇ।
ਆਹੋ, ਉਹੀ ਕਹਿ ਰਹੇ, ਜਦੋਂ ਮੈਂ ਕ- ਗੱਲ ਕਰਦੀ ਉਹਦੇ ਤੁਸੀਂ ਕਹਿ ਦਿੰਦੇ ਜੇ। ਮੇਰੀ ਗੱਲ ਸੁਣ, ਪਰਸੋਂ ਰਾਤ ਮੈਂ ਸੁੱਤੀ ਤੇ ਮੈਨੂੰ ਪਤਾ ਨਹੀਂ ਕੀ ਹੋ ਗਿਆ, ਤੇ ਮੈਂ ਤੈਨੂੰ ਇੰਨੇ ਫੋਨ ਕੀਤੇ, ਇੰਨੇ ਫੋਨ ਕੀਤੇ, ਪਰ ਤੂੰ ਮੇਰਾ ਫੋਨ ਇੱਕ ਵਾਰੀ ਵੀ ਨਹੀਂ ਚੁੱਕਿਆ, ਤੇ ਗੁਆਂਢੀ ਮੈਨੂੰ ਰਾਤੀ ਹਸਪਤਾਲ ਲੈ ਕੇ ਗਏ।
ਉਹ ਮੈਂ ਤੇ ਮੰਮੀ ਫੋਨ ਸਵਿਚ ਆਫ ਕਰਕੇ ਸੌਂਦਾ ਵਾਂ ਵੀ ਰਾਤੀ ਡਿਸਟਰਬ ਨਾ ਕਰੇ ਕੋਈ ਮੈਨੂੰ, ਤੇ ਮੈਨੂੰ ਥੋੜਾ ਪਤਾ ਸੀ ਵੀ ਤੁਸੀਂ ਠੀਕ ਨਹੀਂ ਗੇ।
ਆਹੋ, ਤੇ ਤੈਨੂੰ ਪਤਾ ਵੇ ਬੁੱਢਾ ਮੇਰਾ ਸਰੀਰ ਹੈਗਾ, ਕੋਈ ਪਤਾ ਥੋੜੀ ਹੁੰਦਾ ਦੁੱਖ ਸੁੱਖ ਵੇਲੇ ਨਾ।
ਚਲ ਕੋਈ ਨਹੀਂ, ਫੋਨ ਅੱਗੇ ਤੋਂ ਮੇਰਾ ਔਨ ਹੀ ਰਹੂਗਾ। ਠੀਕ ਆ ਮੰਮੀ, ਤੁਸੀਂ ਨਾ ਇੰਨਾ ਨਾਰਾਜ਼ ਹੋਵੋ।
ਪੁੱਤਰ ਤੇ ਕੀ ਕਰਾਂ ਮੈਂ ਦੱਸ, ਨਾਰਾਜ਼ ਨਾ ਹੋਵਾ ਤੇ ਹੈ।
ਉਹ ਕਰਨਾ ਕੀ ਹੈ ਮਾਤਾ, ਕੁਛ ਨਹੀਂ ਕਰਨਾ, ਤੈਨੂੰ ਕਹਿਣ ਤੇ ਦੇ ਜਾਣਾ ਤੇਰੇ ਨਾਲ।
ਮਾਸੀ ਜੀ, ਤੁਸੀਂ ਰਹਿ, ਮੇਰੀ ਗੱਲ ਸੁਣੋ, ਤੁਸੀਂ ਕਿਹੜੇ ਚੱਕਰਾਂ 'ਚ ਪਏ ਜੇ?
ਤੂੰ ਸਮਝਾ ਭਰਾ ਇਹਨੂੰ।
ਮੇਰੀ ਗੱਲ ਸੁਣੋ, ਉੱਥੇ ਇਕੱਲੇ ਰਹਿੰਦੇ ਜੇ। ਇੱਧਰ ਦੇਖੋ, ਤੁਸੀਂ ਲਾਓ ਕੋਠੀ ਨੂੰ ਜਿੰਦਰਾ, ਠੀਕ ਹੈ ਨਾ? ਤੇ ਉੱਥੋਂ ਦਾ ਕਿਰਾਇਆ ਤੇ ਚਾੜੋ ਬਹੁਤੀ ਗੱਲ ਤੇ ਹੈ, ਕਿਰਾਇਆ ਤੁਸੀਂ ਆਪ ਖਾਓ, ਨਾਲੇ ਚਾਰ ਪੈਸੇ ਆਉਣਗੇ ਤੁਹਾਨੂੰ। ਇੰਨਾ ਚੰਗਾ ਤੁਸੀਂ ਇੱਥੇ ਆਣ ਕੇ ਰਹਿ ਜਾਓ, ਨਾਲੇ ਵੇਖੋ ਮੇਰੀ ਭੈਣ ਤੁਹਾਡੀ ਸੇਵਾ ਕਰਦੀ ਕਿ ਨਹੀਂ ਕਰਦੀ ਹੈ। ਤੁਸੀਂ ਕਿਹੜੇ ਟੈਨਸ਼ਨਾਂ 'ਚ ਪਏ ਜੇ? ਪੁੱਤ ਤੁਹਾਡਾ ਤੁਹਾਡਾ ਇੱਥੇ ਆ, ਤੁਸੀਂ ਉੱਥੇ ਰਹਿ ਕੇ ਕਰਨਾ ਜੇ।
ਵੇ ਕਿੰਨੀ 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 ਵਧੀਆ ਸਲਾਹ ਦਿੱਤੀ ਮੇਰੇ ਵੀਰ ਨੇ ਤੈਨੂੰ।
ਆਹੋ, ਵੀਰ ਨੇ ਤਾਂ ਸਲਾਹ ਚੰਗੀ ਦਿੱਤੀ ਹੈ, ਪਰ ਮੈਂ ਚੰਗੀ ਲੱਗਦੀ ਇੱਥੇ ਰਹਿੰਦੀ?
ਕਿਉਂ, ਤੁਹਾਨੂੰ ਕੀ ਗੱਲ ਆ?
ਆਹ, ਉਹ ਕਹਿਣਾ
ਜੇ ਤੁਹਾਡਾ ਪੁੱਤ ਰਹਿਣ ਦਿਆ ਚੰਗਾ ਲੱਗਣ ਦਿਆ ਤੇ ਤੁਹਾਨੂੰ ਕੀ ਗੱਲ ਆ, ਤੁਸੀਂ ਵੀ ਰਹੀ ਜਾਓ।
ਨਹੀਂ ਧੀਏ, ਫਿਰ ਵੀ ਕੁੜਮ ਕੁੜਮ ਹੀ ਹੁੰਦੇ ਨੇ ਫਿਰ ਵੀ।
ਲੈ ਭੈਣ ਜੀ,
ਚਲੋ ਮੰਮੀ।
ਆ
ਇਹ ਕਿਹੜੀ ਗੱਲ ਕੀਤੀ ਜੇ? ਆਖੇ ਮੈਂ ਕਿਉਂ ਇੱਥੇ ਰਵਾਂ, ਤੁਹਾਡਾ ਆਪਣਾ ਘਰ ਆ।
ਨਹੀਂ ਧੀਏ, ਮੈਂ ਭੈਣ ਜੀ ਨਹੀਂ ਚੰਗਾ ਲੱਗਦਾ ਬੰਦਾ।
ਭੈਣ ਜੀ,
ਚਲੋ ਬੰਦਾ ਆ ਜਾਏ ਖੁਸ਼ੀ ਨਾਲ, ਇੱਕ ਦੋ ਦਿਨ ਬੰਦਾ ਰਹਿ ਲੇ, ਉਹ ਗੱਲ ਤੇ ਵੱਖਰੀ ਹੈ।
ਮੈਨੂੰ ਪਤਾ ਹੈ ਤੁਸੀਂ ਲੋਕਾਂ ਕਰਕੇ ਕਹਿੰਦੇ ਜੇ ਨਾ, ਉਹ ਇਹਦੇ 'ਚ ਕਿਹੜੀ ਗੱਲ ਆ? ਆ ਸਗੋਂ ਦੋਵੇਂ ਭੈਣਾਂ ਰਲ ਕੇ ਰਿਹਾ ਕਰਾਂਗੀਆਂ ਘਰੇ। ਸੀਮਾ, ਮੈਂ ਇੱਕ ਮਿੰਟ ਜਰਾ ਚਾਹ ਦਾ ਵੇਖਾਂ।
ਆਓ ਜਾਓ, ਤੁਸੀਂ ਚਾਹ ਬਣਾਓ।
ਨਾਲੇ ਲੋਕਾਂ ਦੀ ਫਿਕਰ ਛੱਡਿਆ ਕਰੋ, ਲੋਕੀ ਨਹੀਂ ਕੋਈ ਫਿਕਰ ਕਰਦੇ ਹੁੰਦੇ, ਆਪਣੇ ਧੀ ਪੁੱਤ ਹੀ ਆਉਂਦੇ ਹੁੰਦੇ ਕੰਮ। ਤੁਸੀਂ ਇੱਥੇ ਆ ਜਾਓ ਚੁੱਪ ਕਰਕੇ।
ਚੱਲ ਦੇਖਦੀ ਹਾਂ ਮੈਂ।